ਪਰ ਭਗਵੰਤ ਮਾਨ ਨੂੰ ਕਹਿੰਦਾ 328 ਸਰੂਪਾਂ ਜੇ ਹੱਥ ਪਾ ਲਿਆ ਤਾਂ ਸਿਰੇ ਲਾ ਕੇ ਜਾਂਚ ਨੂੰ ਛੱਡੀ, ਅਸਲ ਦੋਸ਼ੀ ਫੜ ਕੇ ਅੰਦਰ ਕਰਿਓ। ਜਥੇਦਾਰ ਸਾਹਿਬ ਨੇ ਵੀ ਇਹ ਹੁਕਮ ਦੇਤੇ ਵੀ ਸ਼੍ਰੋਮਣੀ ਕਮੇਟੀ ਕੋਈ ਉਹ ਨਹੀਂ ਕਰੂਗੀ, ਭਗਵੰਤ ਮਾਨ ਦਖਲ ਅੰਦਾਜ਼ੀ ਨਾ ਕਰੇ।
ਹੁਣ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਇਲਜ਼ਾਮ ਲਗਾਇਆ ਗਿਆ ਭਗਵੰਤ ਮਾਨ ਉੱਤੇ, ਸੀਐਮ ਭਗਵੰਤ ਮਾਨ ਉੱਤੇ ਵੀ ਇਹ
ਇਹ ਗੁਰੂ ਸਾਹਿਬ ਦੀਆਂ ਤਸਵੀਰਾਂ ਦੇ ਕੋਲ ਜਾ ਕੇ 10 ਪਾਤਸ਼ਾਹੀਆਂ ਦੀਆਂ ਭਾਵੇਂ ਤਸਵੀਰਾਂ ਹੀ ਆਓ, ਇਹ ਸ਼ਰਾਬ ਪੀ ਰਿਹਾ ਤੇ ਸ਼ਰਾਬ ਦੇ ਛਿੱਟੇ ਫੋਟੋ ਤੇ ਮਾਰ ਰਿਹਾ।
ਸੀਐਮ ਭਗਵੰਤ ਮਾਨ ਉੱਤੇ ਵੀ ਇਹ ਵੀਡੀਓ ਵਾਇਰਲ ਹੋਈ ਹੈ ਜਿਹੜੀ ਵੀ ਗੁਰੂਆਂ ਦੀ ਬੇਅਦਬੀ ਕੀਤੀ ਹੈ ਨੇ ਸ਼ਰਾਬ ਦੇ ਛਿੱਟੇ ਮਾਰ ਕੇ, ਤੇ ਸੰਤ ਭਿੰਡਰਾਂ ਵਾਲੇ ਦੀ ਫੋਟੋ ਉੱਤੇ ਜਿਹੜਾ ਉਹ ਵੀਡੀਓ 'ਚ ਸਾਹਮਣੇ ਆ ਰਿਹਾ ਵੀ ਉਹਦੀ ਵੀ ਬੇਅਦਬੀ ਕੀਤੀ ਹੈ।
ਜੇ ਉਹ ਅਸਲ ਫੋਟੋ ਆ, ਉਹਨੂੰ ਭਗਵੰਤ ਮਾਨ ਨੂੰ ਬੰਨ੍ਹ ਕੇ ਉੱਥੇ ਕੋੜੇ ਮਾਰੇ ਜਾਣ, ਅਸੀਂ ਨੇੜੇ ਨਹੀਂ ਲੱਗਦੇ ਕਿਸੇ ਦੇ। ਮੈਂ ਲਿਖ ਕੇ ਲਾਤਾ ਵੀ ਤੁਹਾਡਾ ਗੁਰੂ ਗ੍ਰੰਥ ਸਾਹਿਬ ਸਾਡੇ ਕੋਲੇ ਆ, ਸਿੱਖੋ ਜੇ ਤੁਹਾਡੇ ਜੁਰਤ ਲੈ ਲਓ। ਇਹ ਅਖੌਤੀ ਪੰਥਕ ਬਾਦਲ ਲਾਣਾ, ਇਹ ਚੁੱਪ ਕਰਕੇ ਬਹਿ ਗਿਆ। ਉਹਨਾਂ ਨੂੰ ਪੁੱਠੇ ਕਿਉਂ ਟੰਗਿਆ? ਇਹਨਾਂ ਨੂੰ ਚੂੜੀਆਂ ਪਾ ਕੇ ਬਹਿ ਗਏ ਘਰਾਂ 'ਚ ਬੁੜੀਆਂ ਬਣ ਕੇ। ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਨਹੀਂ ਹੋਣ ਦਿੰਦੇ ਬਾਦਲ ਕੇ। ਗੜਗੱਜ ਸਾਹਿਬ ਆਏ ਨੇ, ਉਹ ਜਥੇਦਾਰ ਇਹਨਾਂ ਨੇ ਲਾਏ ਹੋਏ ਨੇ। 328 ਸਰੂਪ ਦੱਸਣ ਕਿੱਥੇ ਨੇ, ਜੇ ਨਹੀਂ ਗੁਆਚੇ ਉਹ ਫਿਰ ਹੈ ਕਿੱਥੇ ਨੇ, ਉਹ ਦੱਸਣ ਲੋਕਾਂ ਨੂੰ, ਜਾਗਰ ਕਰਨ। ਮਹਾਰਾਜਾ ਰਣਜੀਤ ਸਿੰਘ ਅਕਾਲੀ ਫੂਲਾ ਸਿੰਘ ਜਥੇਦਾਰ ਸੀ, ਉਹਦੇ ਵਰਗਾ ਕਿਹੜਾ ਬਣ ਜੂਗਾ?
ਹਾਂਜੀ,
ਇਹ ਬਣ ਜਾਣਗੇ ਲਿਫਾਫਿਆਂ ਵਾਲੇ ਜਥੇਦਾਰ ਬਣ ਜਾਣਗੇ ਉਹਦੇ।
ਉਹੀ
ਉਹਨੇ ਗੋਲਕਾਂ ਲੁੱਟੀਆਂ ਨੇ, 90 ਲੱਖ ਰੁਪਈਆ ਜਿਹੜਾ ਤਿਉਹਾਰਾਂ 'ਤੇ ਖਰਚ ਕੀਤਾ। ਬਾਦਲ ਸਰਕਾਰ ਸੀ ਉਦੋਂ, ਇਹਦੀ ਸਰਸੇ ਵਾਲੇ ਸਾਹਿਬ ਦੀ ਵੀਡੀਓ ਚਲਾਉਂਦੇ ਰਹੇ ਨੇ ਪੁਲਿਸ ਪ੍ਰੋਟੈਕਸ਼ਨ ਦੇ ਕੇ। ਤੇ ਤੀਜਾ ਉਹ ਜਿਹੜਾ ਬਾਈਬਲ ਕਾਂਡ, ਇਹਨਾਂ ਨੇ ਗੋਲੀਆਂ ਮਾਰੀਆਂ ਨੇ ਬਾਦਲ ਕਿਆਂ ਨੇ, ਦੋ ਸਿੰਘ ਸ਼ਹੀਦ ਕਰੇ ਨੇ, ਇਨਸਾਫ ਮੰਗਦੇ ਸੀ ਉਹ। ਉਹ ਚਲਾਨ ਪੇਸ਼ ਕਰਕੇ ਜਿਹੜੇ ਉਹਦੇ ਦੋਸ਼ੀ ਨੇ ਉਹਨਾਂ ਨੂੰ ਅੰਦਰ ਫੜ ਕੇ ਸਿੱਟਿਆ ਜਾਵੇ। ਜੇ ਤੁਸੀਂ ਬਾਦਲ ਨੇ ਫਿਰ ਤਾਂ ਨਹੀਂ ਤੁਸੀਂ ਗੱਲ ਕਰਨੀ, ਜੇ ਤੁਸੀਂ ਪੰਥਕ ਹੋ ਫਿਰ ਤੁਸੀਂ ਸਰਕਾਰ ਨੂੰ ਕਹੋ ਵੀ ਇਲੈਕਸ਼ਨ ਕਰਾਵੇ ਸ਼੍ਰੋਮਣੀ ਕਮੇਟੀ ਦੀ। ਜੇ ਤੁਸੀਂ ਬਾਦਲ ਦੇ ਲਿਫਾਫੇ 'ਚੋਂ ਨਿਕਲੇ ਹੋਏ ਆ, ਸਭ ਨੂੰ ਪਤਾ, ਤੁਸੀਂ ਫਿਰ ਤੁਹਾਡਾ ਮੂੰਹ ਨਹੀਂ ਖੁੱਲ੍ਹਣਾ ਹੈਗਾ। ਹੁਣ ਮੈਨੂੰ ਦੱਸੋ ਵੀ ਜਥੇਦਾਰ ਵੱਡਾ ਕਿ ਬਾਦਲ ਵੱਡਾ?
ਜਥੇਦਾਰ।
ਜਥੇਦਾਰ ਕਿਵੇਂ ਵੱਡਾ? ਬਾਦਲ ਹੀ ਵੱਡੇ ਨੇ, ਜਦੋਂ ਉਹਨਾਂ ਨੇ ਹਟਾ ਕੇ ਘਰੇ ਭੇਜਤੇ। ਜੇ ਜਥੇਦਾਰ ਵੱਡਾ ਹੁੰਦਾ ਫਿਰ ਇਹ ਚੂੰ ਨਹੀਂ ਸੀ ਕੱਢਦਾ। ਬਾਦਲ ਅਕਾਲ ਤਖਤ ਨੂੰ ਵਰਤ ਰਹੇ ਨੇ, ਬਾਦਲ ਹੀ ਜਥੇਦਾਰ ਨੂੰ ਵਰਤ ਰਹੇ। ਧਰਮ ਉੱਤੇ ਹੋਣਾ ਚਾਹੀਦਾ, ਰਾਜਨੀਤੀ ਥੱਲੇ ਹੋਣੀ ਚਾਹੀਦੀ ਹੈ। ਅੱਜ ਰਾਜਨੀਤੀ ਉੱਤੇ ਹੋ ਗਈ, ਧਰਮ ਥੱਲੇ ਹੋ ਗਿਆ, ਇਹ ਬਾਦਲਾਂ ਨੇ ਕਰਿਆ ਸਾਰਾ ਕੁਛ।
ਉਲਟ ਹੋ ਗਿਆ ਜੀ।
ਬਾਦਲਾਂ ਦੇ ਜਿਹੜੇ ਚਮਚੇ ਨੇ, ਕੌਲੀ ਚੱਟ ਨੇ, ਦੇਖੀ ਕਿਵੇਂ ਕਮੈਂਟ ਕਰਦੇ, ਕਿਵੇਂ ਉਹਨਾਂ ਦੇ ਮਿਰਚਾਂ ਲੱਗਣਗੀਆਂ। ਕਰਿਓ ਰੱਜ ਕੇ ਕਮੈਂਟ ਕਰਿਓ। ਜਿਹੜੇ ਬਾਦਲਾਂ ਦੇ ਕਮੈਂਟ ਕਰਨਗੇ ਨਾ, ਜਿਹੜੇ ਮਾੜੇ ਲਿਖਣਗੇ, ਇੱਕ ਗੱਲ ਮੇਰੀ ਨੋਟ ਕਰ ਲਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਨਾ ਟੇਕੋ ਜਾ ਕੇ, ਫਿਰ ਬਾਦਲ ਨੂੰ ਟੇਕਿਆ ਕਰੋ, ਗੁਰੂ ਸਾਹਿਬ ਕੋਲੇ ਨਾ ਜਾਇਆ ਕਰੋ। ਉਹਨਾਂ ਨੂੰ ਸੜਕਾਂ ਚਾਹੀਦੀਆਂ, ਉਹਨਾਂ ਨੂੰ ਆਟਾ ਦਾਲ ਚਾਹੀਦਾ, ਗੁਰੂ ਨਾਲ ਉਹਨਾਂ ਨੂੰ ਕੋਈ ਮਤਲਬ ਨਹੀਂ ਸਾਡੇ ਲੋਕਾਂ ਨੂੰ। ਹੁਣ ਵੀ ਝੰਡੇ ਚੱਕੀ ਫਿਰਦੇ ਨੇ ਕਈ ਕੌਲੀ ਜੱਟ ਉਹਦੇ ਮਗਰ, ਵੀ ਚਿੱਟੀ ਦਾੜ੍ਹੀ ਨੂੰ ਕਿਉਂ ਕਾਲਾ ਕਰਦਾ, ਅੰਤਕਾਰ ਨੂੰ ਮਰਨਾ ਹੈ, ਕਹਿੰਦਾ ਕਿਉਂ ਮੂੰਹ ਕਾਲਾ ਕਰਨਾ ਹੈ। ਇਹ ਕਿਹਾ ਮਹਾਰਾਜਾ ਰਣਜੀਤ ਸਿੰਘ ਨੂੰ ਉਸ ਟਾਈਮ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਨੇ। ਉਹ ਕੀ ਨਾਂ ਉਹਦਾ, ਲੁੱਚਾ ਲੰਗਾੜਾ, ਉਹ ਫਿਲਮ ਵਾਲਾ ਜੀ, ਨੀਲੀ ਫਿਲਮ ਆਈ ਸੀ, ਉਹ ਵੀ ਮਹਾਨ ਹੋ ਗਏ, ਉਹ ਵੀ ਸਰੋਪੇ ਪਾਉਂਦੇ ਫਿਰਦੇ ਨੇ। ਵਿਰਸੇ ਵਲਟੋਹੇ ਹੋਣੀ ਜਿਹੜੇ ਕਹਿੰਦੇ ਨੇ, ਜੇ ਉਹਨਾਂ ਨੂੰ ਪੁੱਛੇ ਪੱਤਰਕਾਰ 328 ਸਰੂਪਾਂ ਬਾਰੇ ਤੁਹਾਡਾ ਕੀ ਕਹਿਣਾ? ਉਹ ਕਹਿਣਗੇ ਚੱਜ ਦੀ ਗੱਲ ਨਹੀਂ ਕਰਦੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਗੁੰਮ ਹੋ ਗਏ, ਇਹ ਚੱਜ ਦੀ ਗੱਲ ਨਹੀਂ ਹੈਗੀ, ਸ਼ਰਮ ਆਉਣੀ ਚਾਹੀਦੀ ਆ। ਧਾਮੀ ਕਹਿ ਰਿਹਾ ਵੀ 10-20 ਘਪਲੇ ਤਾਂ ਰੋਜ਼ ਹੁੰਦੇ ਨੇ, ਇਹਨਾਂ ਨੂੰ ਸਾਰਾ ਪਤਾ ਜਿਹੜੇ ਘਪਲੇ ਹੁੰਦੇ ਨੇ। ਕਿਸੇ ਗਰੀਬ ਦਾ ਇਹਨਾਂ ਨੇ ਘਰ ਜਾ ਕੇ ਕਦੇ ਪਾਇਆ ਹੀ ਨਹੀਂ, ਤਾਂ ਹੀ ਤਾਂ ਸਾਰੇ ਮਾਝੇ ਦੇ ਵਿੱਚ ਸਿੱਖੀ ਛੱਡ ਕੇ ਦੂਜੇ ਪਾਸੇ ਤੁਰ ਗਏ ਇਹਨਾਂ ਦੀ ਕਰਤੂਤ ਕਰਕੇ ਸ਼੍ਰੋਮਣੀ ਕਮੇਟੀ ਦੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲਬਾਤ ਕਰਾਂਗੇ ਜੋ ਸੀਐਮ ਭਗਵੰਤ ਮਾਨ ਨੂੰ ਤਲਬ ਕੀਤਾ ਜਾਣਾ ਹੈ 15 ਜਨਵਰੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਵੱਲੋਂ। ਕੁਲਦੀਪ ਸਿੰਘ ਗੜਗੱਜ ਨੇ ਜੋ ਜਥੇਦਾਰ ਨੇ ਅਕਾਲ ਤਖਤ ਸਾਹਿਬ ਦੇ, ਉਹਦੇ ਵੱਲ ਇਲਜ਼ਾਮ ਲਗਾਏ ਗਏ ਨੇ ਸੀਐਮ ਭਗਵੰਤ ਮਾਨ ਉੱਤੇ ਵੀ ਇਹਨਾਂ ਨੇ ਗੁਰੂਆਂ ਦੀ ਬੇਅਦਬੀ ਕੀਤੀ ਹੈ। ਜੋ ਵੀਡੀਓ ਵਾਇਰਲ ਹੋ ਰਹੀ ਹੈ, ਇਹ ਵੀ ਕਿਹਾ ਜਾ ਰਿਹਾ ਵੀ ਵੀਡੀਓ AI ਨਾਲ ਬਣਾਈ ਹੋਈ ਹੈ, ਵੀ ਸੰਤ ਭਿੰਡਰਾਂ ਵਾਲੇ ਦੀ ਬੇਅਦਬੀ ਕੀਤੀ ਹੈ। ਤੇ ਇਹ ਵੀ ਇਲਜ਼ਾਮ ਲਗਾਏ ਗਏ ਨੇ ਵੀ ਇਹਨਾਂ ਨੇ ਭਗਵੰਤ ਮਾਨ ਨੇ ਜੋ ਕਿਹਾ ਵੀ ਗੋਲਕਾਂ ਦਾ ਜਿਹੜਾ ਖਰਚਾ ਹੈ, ਗੋਲਕਾਂ ਦਾ ਪੈਸਾ ਹੈ, ਉਹ ਇਸ਼ਤਿਹਾਰਾਂ ਲਈ ਵਰਤਿਆ ਜਾਂਦਾ ਹੈ S.G.P.C ਵੱਲੋਂ। ਤੇ ਹੋਰ ਵੀ ਕਈ ਇਲਜ਼ਾਮ ਨੇ, ਗੱਲਬਾਤ ਕਰਾਂਗੇ ਵੀ ਇਲਜ਼ਾਮ ਇਹ ਸਹੀ ਨੇ ਜਾਂ ਗਲਤ ਨੇ। ਸਾਡੇ ਨਾਲ ਮੌਜੂਦ ਹੋਣਗੇ ਤਰਨਾ ਦਲ ਦੇ ਮੁਖੀ ਬਾਬਾ ਰਾਜਾ ਰਾਜ ਸਿੰਘ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਹਿਣਾ ਚਾਹੋਗੇ ਜੋ ਸੀਐਮ ਭਗਵੰਤ ਮਾਨ ਨੂੰ ਤਲਬ ਕੀਤਾ ਜਾਣਾ 15 ਤਰੀਕ ਨੂੰ, ਅਕਾਲ ਤਖਤ ਸਾਹਿਬ ਵੱਲ ਬੁਲਾਇਆ ਗਿਆ ਏ, ਤੇ ਉਹਨਾਂ ਨੇ ਇਹ ਵੀ ਕਿਹਾ ਵੀ ਮੈਂ ਨੰਗੇ ਪੈਰੀ ਆਉਂਗਾ, ਵੀ ਇਹਦਾ ਸਿੱਧਾ ਪ੍ਰਸਾਰਣ ਹੋਣਾ ਚਾਹੀਦਾ ਹੈ।
ਦੇਖੋ, ਜਿਹੜਾ 328 ਸਰੂਪਾਂ ਦਾ ਮਾਮਲਾ ਉਹ ਬਹੁਤ ਚਿਰ ਤੋਂ ਚੱਲ ਰਿਹਾ। ਸਰਕਾਰਾਂ ਉਹਦਾ ਹਿਸਾਬ ਕਿਤਾਬ ਇਨਸਾਫ ਨਹੀਂ ਸੀ ਦੇ ਰਹੀਆਂ। ਜਿਹੜੇ ਪੰਥਕ ਜਥੇਬੰਦੀਆਂ ਨੇ ਸਾਰਿਆਂ ਨੇ ਪਹਿਲਾਂ ਮੋਰਚਾ ਸੀ ਲਾਇਆ ਸੀ, ਉੱਥੇ ਸਟਾਰ ਕਮੇਟੀ ਭਾਈ ਬਲਵੀਰ ਸਿੰਘ ਮੁੱਸਲ, ਭਾਈ ਸੁਖਜੀਤ ਸਿੰਘ ਖੋਸਾ, ਭਾਈ ਸੋਹਲ, ਹੋਰ ਕਿੰਨੇ ਸੀ ਜਿਹੜੇ ਸਤਿਕਾਰ ਕਮੇਟੀ ਦੇ ਨਾਲ ਅਸੀਂ ਉਹ ਜਥੇਬੰਦੀਆਂ ਰਲ ਕੇ ਸਾਰਾ ਉਹ ਲਾਇਆ ਸੀਗਾ। ਭਾਈ ਰਣਜੀਤ ਸਿੰਘ ਸਿੱਖ ਫੈਡਰੇਸ਼ਨ ਵਾਲੇ ਨੇ ਜਿਹੜੇ ਅੰਮ੍ਰਿਤਸਰ ਤੋਂ, ਹੋਰ ਜਥੇਬੰਦੀਆਂ ਸਾਰੀਆਂ। ਉਹ 40 ਦਿਨ ਚੱਲਿਆ। 40ਵੇਂ ਦਿਨ ਉੱਥੇ ਜਿਹੜਾ ਰੌਲਾ ਪੈ ਗਿਆ, ਸਿੰਘਾਂ ਨੂੰ ਬਹੁਤ ਸਾਰਾ ਕੁੱਟਿਆ ਗਿਆ, ਉਹਨਾਂ ਨੇ ਬਾਹਾਂ ਵੀ ਤੋੜੀਆਂ ਗਈਆਂ ਦੀਆਂ ਤੇ ਬੀਬੀਆਂ ਦੇ ਵੀ ਜਿਹੜੇ ਹੈਗੇ ਉਹਨਾਂ ਦੇ ਥੱਪੜ ਮਾਰੇ ਗਏ, ਬੱਚਿਆਂ ਨੂੰ ਵੀ ਬਾਹਾਂ ਤੋੜੀਆਂ ਗਈਆਂ। ਉਹ 41ਵੇਂ ਦਿਨ ਜਿਹੜਾ ਹੈਗਾ ਮੋਰਚਾ ਜਿਹੜਾ ਹੈਗਾ ਚੁਕਾ ਤਾ ਇਹਨਾਂ ਨੇ, ਟਾਸਕ ਫੋਰਸ ਦੇ ਗੁੰਡਿਆਂ ਨੇ ਗੁੰਡੇ ਲਿਆ ਕੇ 20-25 ਸਿੰਘ ਤੇ ਸਾਰੇ ਉਹਦੇ ਵਿੱਚ ਜਿਹੜਾ ਹੈਗਾ 200-300 ਬੰਦਿਆਂ ਦਾ ਜਿਹੜਾ ਹੈਗਾ ਸੀਗਾ ਉਹ ਇਕੱਠ ਚਲਿਆ ਗਿਆ। 3000 ਬੰਦਾ ਸੀ ਤਕਰੀਬਨ, ਉਹ ਸਾਰੇ ਜਾ ਕੇ ਕੁੱਟੇ। ਤੇ ਉਦੋਂ ਪਹਿਲਾਂ ਵੀ ਦੋ ਵਾਰੀ ਰੌਲਾ ਪਿਆ, ਨਿਹੰਗ ਸਿੰਘਾਂ ਦੇ ਦਮਾਲੇ ਵੀ ਲਾਹੇ, ਉਹ ਕੁੱਟਮਾਰ ਵੀ ਕੀਤੀ, ਬਹੁਤ ਕੁਛ ਹੋਇਆ। ਤੇ ਫਿਰ ਜਿਹੜਾ ਉਸ ਤੋਂ ਬਾਅਦ ਭਾਈ ਆਪਣੇ ਜਿਹੜੇ ਨੇ ਭਾਈ ਬਲਦੇਵ ਸਿੰਘ ਵਡਾਲਾ, ਉਹਨਾਂ ਵੱਲੋਂ ਮੋਰਚਾ ਲਾਇਆ, 5.5 ਸਾਲ ਚੱਲਿਆ।
ਬਲਦੇਵ ਸਿੰਘ ਵਡਾਲਾ,
ਭਾਈ ਬਲਦੇਵ ਸਿੰਘ ਵਡਾਲਾ।
ਤੇ ਨਾਲ ਹੀ ਜਿਹੜਾ ਹੈਗਾ ਸਰਕਾਰ ਨੇ 4 ਸਾਲਾਂ ਦੇ ਵਿੱਚ ਕੋਈ ਕਾਰਵਾਈ ਨਹੀਂ ਕਰੀ। ਇਹ ਤਾਂ ਫਿਰ ਜਿਹੜੀ ਹਾਈ ਕੋਰਟ ਦੇ ਵਿੱਚ ਰਿਟਾਂ ਪਾਈਆਂ, ਹਾਈ ਕੋਰਟ ਨੇ ਆਦੇਸ਼ ਦਿੱਤਾ ਸਰਕਾਰ ਨੂੰ ਵੀ ਤੁਸੀਂ ਜਾ ਕੇ ਇਹਦੇ ਵਿੱਚ ਜਿਹੜਾ ਹੈਗਾ ਉਹ ਕਾਨੂੰਨੀ ਕਾਰਵਾਈ ਕਰੋ। ਫਿਰ ਜਾ ਕੇ ਕਿਤੇ ਸਰਕਾਰ ਨੇ ਉਹ ਕੋਰਟ ਦੇ ਹੁਕਮਾਂ ਤੇ ਕਾਰਵਾਈ ਕੀਤੀ। ਜਦੋਂ ਕਾਰਵਾਈ ਹੋ ਗਈ, ਰੌਲਾ ਪੈ ਗਿਆ, ਹੋਣਾ ਹੀ ਸੀ, ਵਧਣਾ ਸੀ। ਮੋਰਚਾ ਵੀ ਉਸੋਂ ਚੱਕਿਆ ਗਿਆ, ਵਧੀਆ ਹੋ ਗਿਆ। FIR ਦਰਜ ਕਰਾਉਣ ਵਾਸਤੇ 5 ਸਾਲ ਲੱਗ ਗਏ। 328 ਸਰੂਪਾਂ ਦੀ FIR ਦਰਜ ਕਰਾਉਣ ਵਾਸਤੇ 4-5 ਸਾਲ ਲੱਗ ਗਏ, ਇੰਨਾ ਸਮਾਂ ਲੱਗ ਗਿਆ। ਦੇਖੋ, ਗੁਰੂ ਸਾਹਿਬ ਦੇ ਸਰੂਪਾਂ ਦੀ ਗੱਲ ਹੋਵੇ ਤੇ 5 ਸਾਲ ਲੱਗਣਾ। ਇਹ ਫਿਰ ਜਿਹੜੇ ਹੈਗੇ ਨੇ ਬੰਦੇ ਹੀ ਫੜੇ, ਜਿਹੜੇ 16 ਦੋਸ਼ੀ ਪਾਏ ਗਏ ਸੀ, ਉਹਨਾਂ ਵਿੱਚ ਇੱਕ ਜਿਹੜਾ ਹੈਗਾ ਬਾਦਲ ਦਾ ਜਿਹੜਾ ਹੈਗਾ ਨਜ਼ਦੀਕੀ ਕੋਹਲੀ, ਜਿਹੜਾ ਬਾਦਲ ਦਾ ਵੀ ਸੀ ਉਹ ਸ਼੍ਰੋਮਣੀ ਕਮੇਟੀ ਦਾ ਵੀ ਸੀ, ਜਿਹਨੇ ਸ਼੍ਰੋਮਣੀ ਕਮੇਟੀ ਨੇ 10 ਕਰੋੜ ਰੁਪਈਆ ਉਹਨੂੰ ਦਿੱਤਾ, 8 ਲੱਖ ਰੁਪਈਆ ਉਹਦੀ ਤਨਖਾਹ ਸੀ। ਉਹ ਗੁਰੂ ਕੇ ਲੋਕ ਗੋਲਕਾਂ ਦੀ ਇਹ ਲੁੱਟੀ ਆ, ਹੋਰ ਕੀ ਆ, ਉਹਦੇ ਤੇ ਹੀ ਪਰਚਾ ਹੈਗਾ।
ਉਹਦੇ ਬਾਰੇ ਪਰਚਾ ਹੋਇਆ ਜੀ ਹੁਣ।
ਉਹਨਾਂ ਦਾ ਰਿਮਾਂਡ ਲਿਆ ਹੋਇਆ, ਫੜਿਆ ਹੋਇਆ, ਤੇ ਉਹਨੂੰ ਬਚਾਉਣ ਵਾਸਤੇ ਸ਼੍ਰੋਮਣੀ ਕਮੇਟੀ ਯੂ ਟਰਨ ਮਾਰਿਆ, ਪਹਿਲਾਂ ਹੀ ਹੋ ਜਾਂਦੀ ਕਾਰਵਾਈ ਤਾਂ। ਤੇ ਜਥੇਦਾਰ ਸਾਹਿਬ ਨੇ ਵੀ ਇਹ ਹੁਕਮ ਦੇਤੇ ਵੀ ਸ਼੍ਰੋਮਣੀ ਕਮੇਟੀ ਕੋਈ ਉਹ ਨਹੀਂ ਕਰੂਗੀ, ਭਗਵੰਤ ਮਾਨ ਦਖਲ ਅੰਦਾਜ਼ੀ ਨਾ ਕਰੇ।
ਇਹ ਸ਼੍ਰੋਮਣੀ ਕਮੇਟੀ ਨੇ ਕਿਉਂ ਉਹ ਜਿਹੜਾ ਕੋਹਲੀ ਵਾਲਾ ਮਾਮਲਾ ਕਿਉਂ ਨਹੀਂ ਪਹਿਲਾਂ ਚੱਕਿਆ, ਇੰਨੀ ਦੇਰ ਕਿਉਂ ਲੱਗ ਗਈ?
ਕਿ ਬਾਦਲ ਦਾ ਉਹ ਸੀਗਾ।
ਇਸ਼ਾਰਿਆਂ ਤੇ ਚੱਲਦੀ ਆ।
ਦੇਖੋ, ਬਾਦਲ ਦੇ ਸ਼੍ਰੋਮਣੀ ਕਮੇਟੀ ਜਥੇਦਾਰ ਵੀ ਬਾਦਲ ਦੇ ਕਹੇ ਤੇ ਬਣਾਇਆ ਹੋਇਆ। ਹੁਣ ਕਿੰਨਾ ਵਿਰੋਧ ਹੋਇਆ ਜੇ ਵੀ ਇਹ ਭਗਵੰਤ ਮਾਨ ਨੂੰ ਤਲਬ ਕਰ ਲਿਆ ਉਹਨੇ।
ਇਹ ਤਾਂ ਖੇਤਰੀ ਪਾਰਟੀ ਆ, ਤਾਂ punjab ਬਾਰੇ ਸੋਚਦੀ ਆ, punjab ਦੇ ਹੱਕਾਂ ਦੀ ਗੱਲ ਕਰਦੀ ਆ।
ਤੇ ਉਹਨੇ ਕੀ ਕਾਹਦੀ ਖੇਤਰੀ ਪਾਰਟੀ, ਉਹਨੇ ਤਾਂ ਸਾਰਾ ਦਾ ਉਹ ਪੰਥ ਦੀ ਸੁਰਾ ਜਦੋਂ ਵੀ ਆਈ ਆ ਪੰਥ ਉਹਨੇ ਘਾਣ ਕੀਤਾ। 1978 ਦੇ ਵਿੱਚ ਵੀ ਇਹਨਾਂ ਦੀ ਬਾਦਲ ਸਰਕਾਰ ਦੀ, ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਜਦੋਂ ਉੱਥੇ ਸੀਗੇ ਸਿੰਘ ਅਕਾਲ ਤਖਤ ਸਾਹਿਬ ਤੇ ਮੌਜੂਦ ਸੀਗੇ, ਉਦੋਂ ਇਹਨਾਂ ਨੇ 78 ਦੇ ਵਿੱਚ ਜਿਹੜੇ ਹੈਗੇ ਆ ਉਹ 13 ਸਿੰਘਾਂ ਨੂੰ ਸ਼ਹੀਦ ਕਰਿਆ ਜਿਹੜਾ ਨਰਕ ਧਾਰੀਆਂ ਨੇ, ਉਦੋਂ ਉਹਨਾਂ ਦਾ ਸਾਥ ਦਿੱਤਾ, ਇਹਨਾਂ ਦੀ ਸਰਕਾਰ 'ਚ ਕਾਂਡ ਹੋਇਆ। ਫਿਰ ਉਸ ਤੋਂ ਬਾਅਦ ਇਹਨਾਂ ਦੇ ਨੂਰ ਮਹਿਲਿਆਂ ਨਾਲ ਰੌਲਾ ਪਿਆ, ਉਦੋਂ ਭਾਈ ਦਰਸ਼ਨ ਸਿੰਘ ਲੋਹਾਰਾ ਇਹਨਾਂ ਨੇ ਉਦੋਂ ਇਹਨਾਂ ਦੀ ਸਰਕਾਰ ਦੇ ਵਿੱਚ ਸ਼ਹੀਦ ਹੋਇਆ। ਭਾਈ ਨੌਜਵਾਨ ਚੌੜ ਸਿੱਧਵਾਂ ਉਹਨੂੰ ਮਾਰਿਆ। ਕਿੰਨੇ ਇਹਨਾਂ ਨੇ ਕਾਂਡ ਕਰਾਏ। ਫਿਰ ਜਿਹੜਾ ਹੈਗਾ ਜਿਹੜਾ ਉਦੋਂ ਫਿਰ ਸਰਕਾਰ ਆਈ 15 ਦੇ ਵਿੱਚ ਬੇਅਦਬੀਆਂ ਦਾ, ਉਹਨਾਂ ਨੇ ਲਿਖ ਕੇ ਲਾਤਾ ਵੀ ਤੁਹਾਡਾ ਗੁਰੂ ਗ੍ਰੰਥ ਸਾਹਿਬ ਸਾਡੇ ਕੋਲੇ ਆ, ਸਿੱਖੋ ਜੇ ਤੁਹਾਡੇ ਜੁਰਤ ਲੈ ਲਓ। ਇਹ ਅਖੌਤੀ ਪੰਥਕ ਬਾਦਲ ਲਾਣਾ, ਇਹ ਚੁੱਪ ਕਰਕੇ ਬਹਿ ਗਿਆ। ਉਹਨਾਂ ਨੂੰ ਪੁੱਠੇ ਕਿਉਂ ਟੰਗਿਆ ਜਿਹਨਾਂ ਨੇ ਲਿਖ ਕੇ ਸਾਨੂੰ ਚੇਤਾਵਨੀ ਦਿੱਤੀ ਵੀ ਤੁਹਾਡਾ ਗੁਰੂ ਗ੍ਰੰਥ ਸਾਹਿਬ ਸਾਡੇ ਕੋਲੇ ਆ, ਤੁਸੀਂ ਲੈ ਲਓ ਜੇ ਤੁਹਾਡੇ ਜੁਰਤ ਆ। ਉਦੋਂ ਇਹ ਮਰੇ ਹੋਏ ਸੀਗੇ। ਬਾਦਲ ਵੀ ਉਦੋਂ ਗ੍ਰਹਿ ਮੰਤਰੀ ਸੀ, ਸੁਖਬੀਰ ਵੱਡਾ ਮੰਤਰੀ ਸੀਗਾ। ਇਹਨਾਂ ਨੇ ਉਹ ਚੂੜੀਆਂ ਪਾ ਕੇ ਬਹਿ ਗਏ ਘਰਾਂ 'ਚ ਵੀ ਬੁੜੀਆਂ ਬਣ ਕੇ।
ਤੇ ਚੂੜੀਆਂ ਵੀ ਦਿੱਤੀਆਂ ਨੇ ਉੱਥੇ ਆ ਕੇ ਕਈਆਂ ਨੇ।
ਉਹਨਾਂ ਇਹ ਤਾਂ ਹੁਣ ਦਿੱਤੀਆਂ ਚੂੜੀਆਂ, ਉਦੋਂ ਦੀ ਗੱਲ ਆ 15 ਦੀ। ਉਸ ਵੇਲੇ ਇਹਨਾਂ ਦੀ ਸਰਕਾਰ ਦੀ ਕਿਉਂ ਨਹੀਂ ਇਹਨਾਂ ਨੇ ਉਹ ਕਰਿਆ? ਉਦੋਂ ਕਰਦੇ ਇਹ ਠੋਕ ਕੇ ਕਾਰਵਾਈ ਕਿਉਂ ਨਹੀਂ ਕਰੀ? ਇਹਨਾਂ ਨੇ ਉਹਨਾਂ ਦੇ ਸਾਥ ਦਿੱਤਾ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਲਲਕਾਰ ਕੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਗਲੀਆਂ ਨਾਲੀਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਅੰਗ ਰੋਲੇ, ਇਹਨਾਂ ਨੇ ਉਹਨਾਂ ਦਾ ਸਾਥ ਦਿੱਤਾ। ਸਾਰਾ ਕੁਝ ਕਲੀਅਰ ਤਾਂ ਹੋ ਗਿਆ। ਮੋਰਚਾ ਲੱਗਾ, ਜੇ ਇਨਸਾਫ ਮੰਗਿਆ ਮੋਰਚਾ ਉਹਨਾਂ ਨੇ ਬਾਦਲ ਕਿਆ ਨੇ ਗੋਲੀ ਚਲਾਤੀ।
ਉਹ ਦੋ ਸਿੰਘ ਸ਼ਹੀਦ ਕਰਤੇ, ਉਹਨਾਂ ਦਾ ਵੀ ਹਜੇ ਵਿੱਚ ਪੈਂਡਿੰਗ ਪਿਆ, ਅਸੀਂ ਉਹਨਾਂ ਦਾ ਵੀ ਇਨਸਾਫ ਚਾਹੁੰਦੇ ਹਾਂ। ਤੇ ਫਿਰ 328 ਸਰੂਪ ਸ਼੍ਰੋਮਣੀ ਕਮੇਟੀ ਇਹਨਾਂ ਦੀ ਹੋਈ ਆ 15 ਸਾਲਾਂ ਤੋਂ, 14 ਸਾਲ ਹੋ ਗਏ, ਇਹ ਇਲੈਕਸ਼ਨ ਨਹੀਂ ਹੋਣ ਦਿੰਦੇ, ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਨਹੀਂ ਹੋਣ ਦਿੰਦੇ ਬਾਦਲ ਕੇ 14 ਸਾਲਾਂ ਤੋਂ। ਜਦੋਂ ਇਹਦੇ ਨੇ ਮਿਆਦ ਪੁੱਗ ਗਈ, 5 ਸਾਲਾਂ ਦਾ ਸਮਾਂ ਹੁੰਦਾ, ਸਰਕਾਰ ਇਲੈਕਸ਼ਨ ਕਰਾਵੇ ਸ਼੍ਰੋਮਣੀ ਕਮੇਟੀ ਦੀ, ਫਿਰ ਪਤਾ ਲੱਗੂ ਵੀ ਕਿਹੜਾ ਕਿੰਨੇ ਪਾਣੀ 'ਚ ਕੌਣ ਆਉਂਦਾ। ਹਜੇ 328 ਸਰੂਪਾਂ ਦਾ ਹੀ ਰੌਲਾ ਪਿਆ। ਗੜਗੱਜ ਸਾਹਿਬ ਆਏ ਨੇ, ਉਹ ਜਥੇਦਾਰ ਇਹਨਾਂ ਨੇ ਲਾਏ ਹੋਏ ਨੇ ਤੇ ਉਹਨਾਂ ਦੇ ਬਾਦਲ ਨੂੰ ਬਚਾਉਣ ਵਾਸਤੇ ਸਾਰਾ ਢਕਵੰਜ ਰਚਿਆ ਜਾ ਰਿਹਾ ਸਾਰਾ ਕੁਝ। 328 ਸਰੂਪ ਦੱਸਣ ਕਿੱਥੇ ਨੇ, ਜੇ ਨਹੀਂ ਗੁਆਚੇ ਉਹ ਫਿਰ ਹੈ ਕਿੱਥੇ ਨੇ, ਦੱਸਣ ਲੋਕਾਂ ਨੂੰ, ਜੱਗਰ ਕਰਨ। ਪੈਸਿਆਂ ਦੀ ਹੇਰਾ ਫੇਰੀ ਉਹ ਕਿਹਨੂੰ ਦਿੱਤੇ ਨੇ,
ਕੋਈ ਜਾਂਚ ਨਹੀਂ ਹੋਈ ਵੀ ਸਰੂਪ ਕਿੱਥੇ, ਜਿਹੜੇ 328 ਸਰੂਪ ਨੇ ਕਿੱਥੇ ਗਏ ਨੇ?
ਸਾਰਾ ਕੁਛ ਹੀ ਇਹਨਾਂ ਉਹਦੇ ਵਿੱਚ ਵੱਡੇ ਮਗਰਮੱਛ, ਵੱਡੇ ਚੋਰ ਨੇ ਸਾਰੇ, ਉਹਦੇ ਵਿੱਚ ਬਹੁਤ ਵੱਡੇ ਵੱਡੇ ਫਸਦੇ ਨੇ, ਤਾਂ ਉਹ ਜਿਹੜੇ ਇਹ ਕਹਿੰਦੇ ਨੇ ਰੌਲਾ ਪਾਉਂਦੇ ਨੇ ਵੀ ਅਸੀਂ ਜਾਂਚ ਨਹੀਂ ਕਰਾਉਣੀ। ਅੱਜ ਗੜਗੱਜ ਸਾਹਿਬ ਨੇ ਜਿਹੜਾ ਜਦੋਂ ਪੰਥਕ ਜਥੇਬੰਦੀਆਂ ਦਾ ਕਿਹਾ ਵੀ ਤੁਸੀਂ ਕਿਉਂ ਨਹੀਂ ਜਾਂਚ ਕਰਦੇ, ਅੱਜ ਜਥੇਦਾਰ ਸਾਹਿਬ ਨੇ ਕਿਹਾ ਸ਼੍ਰੋਮਣੀ ਕਮੇਟੀ ਨੂੰ ਵੀ ਤੁਸੀਂ ਜਿਹੜਾ 328 ਸਰੂਪਾਂ ਦੇ ਵਿੱਚ ਸਹਿਯੋਗ ਕਰੋ। ਅੱਜ ਕਿਵੇਂ ਕਹਿਤਾ ਉਹਨਾਂ ਨੇ? ਅੱਜ ਪੰਥਕ ਜਥੇਬੰਦੀਆਂ ਰੌਲਾ ਪਾਇਆ ਤਾਂ ਕਿਹਾ। ਹੁਣ 15 ਤਰੀਕ ਦੀ ਜਿਹੜੀ ਗੱਲ ਕਰਦੇ ਉੱਥੇ ਚੱਕਰ ਤੇ ਪਹਿਲੀ ਗੱਲ ਤਾਂ ਰੌਲਾ ਪੈ ਗਿਆ ਇਹ ਵੀ ਉਹ ਪਤਿਤ ਉਹਨੂੰ ਬੁਲਾਉਣਾ ਨਹੀਂ ਚਾਹੀਦਾ, ਦਾੜ੍ਹੀ ਕੇਸ ਉਹਦੇ ਕੱਟੇ ਹੋਏ ਨੇ ਮੁੱਖ ਮੰਤਰੀ ਦੇ, ਸਿੱਖ ਨੂੰ ਤਲਬ ਕੀਤਾ ਜਾ ਸਕਦਾ, ਸਿੱਖ ਦੇ ਤੇ ਬੁਲਾਇਆ, ਜੇ ਬੁਲਾਉਣਾ ਫਿਰ ਉਹ ਕਹਿੰਦਾ ਮੈਂ ਜਾਊਂਗਾ, ਕਿਹਾ ਉਹਨੇ। ਉਹਨੇ ਕਹਿੰਦਾ ਆਨੇ ਕਰਨੇ ਕਰੀ ਆ, ਅਸੀਂ ਕਹਿੰਦੇ ਲੈਬ ਚੱਲੇ। ਭਾਈ ਰਣਜੀਤ ਸਿੰਘ ਜਿਹੜਾ ਉਦੋਂ ਪਹਿਲਾਂ ਜਥੇਦਾਰ ਸੀਗਾ, ਅੱਜ ਵੀ ਹੈਗਾ।
ਨਹੀਂ, ਲਾਈਵ ਕਿਉਂ ਨਹੀਂ ਚਲਾ ਰਹੇ? ਕਿਸੇ ਪਾਸੇ ਤੁਹਾਨੂੰ ਵੀ ਕਾਣੇ ਲੱਗਦੇ ਨੇ ਵੀ ਲਾਈਵ ਕਿਉਂ ਨਹੀਂ ਚਲਾ ਸਕਦੇ?
ਇਹ ਤਾਂ ਹੁਣ ਇਹੀ ਦੱਸਣਾ। ਜਦੋਂ ਪਹਿਲਾਂ ਜਥੇਦਾਰ ਸੀ ਭਾਈ ਰਣਜੀਤ ਸਿੰਘ, ਜਦੋਂ ਕੋਈ ਦੋਸ਼ੀ ਆਉਂਦਾ ਸੀ ਇੱਕਣ ਫੜ ਕੇ ਲਿਆਉਂਦੇ ਸੀਗੇ ਜਾਂ ਆਉਂਦਾ ਪੇਸ਼ ਹੁੰਦਾ ਸੀ ਉੱਥੇ ਤਖਤ ਤੇ, ਉਹ ਪੱਤਰਕਾਰ ਉਦੋਂ ਤਾਂ ਹੈ ਨਹੀਂ ਸੀ ਆਹ ਸਿਸਟਮ। ਮਹਾਰਾਜਾ ਰਣਜੀਤ ਸਿੰਘ ਅਕਾਲੀ ਫੂਲਾ ਸਿੰਘ ਜਥੇਦਾਰ ਸੀ, ਉਹਦੇ ਵਰਗਾ ਕਿਹੜਾ ਬਣ ਜੂਗਾ?
ਹਾਂਜੀ,
ਇਹ ਬਣ ਜਾਣਗੇ ਲਿਫਾਫਿਆਂ ਵਾਲੇ ਜਥੇਦਾਰ ਬਣ ਜਾਣਗੇ ਉਹਦੇ।
ਉਹੀ।
ਉਹ ਭਾਈ ਰਣਜੀਤ ਸਿੰਘ ਜਿਹੜਾ ਜਥੇਦਾਰ ਬਣਾਇਆ, ਜਿਹਨੇ ਨਰਕ ਧਾਰੀਆਂ ਮਾਰਿਆ ਸੀ, ਉਹਦੀ ਗੱਲ ਕਰਦੇ ਆ।
ਅੱਛਾ ਜੀ,
ਉਹ ਜਥੇਦਾਰ ਬਣਾਇਆ ਸੀ ਜਦੋਂ ਜੇਲ੍ਹ 'ਚ ਸੁੱਟ ਕੇ ਆਇਆ ਉਹਨੇ, ਫਿਰ ਜਦੋਂ ਕੋਈ ਦੋਸ਼ੀ ਆਉਂਦਾ ਸੀ ਫਿਰ ਉਹ ਪੱਤਰਕਾਰ ਨੂੰ ਸੱਦ ਲੈਂਦਾ ਸੀ, ਉਹਨਾਂ ਤੋਂ ਸਵਾਲ ਜਵਾਬ ਕਰਦਾ ਸੀ ਪੱਤਰਕਾਰ ਬਿਠਾ ਕੇ ਕੋਲੇ, ਵੀ ਕੱਲ੍ਹ ਨੂੰ ਕੋਈ ਇਹ ਨਾ ਕਹਦੇ ਪੱਤਰਕਾਰ ਵੀ ਇਹਨੂੰ ਧੱਕੇ ਨਾਲ ਇਹ ਤੋਂ ਜਿਹੜਾ ਹੈਗਾ ਉਹ ਇਹ 'ਤੇ ਇਲਜ਼ਾਮ ਲਾਤੇ ਜਾਂ ਇਹਨੂੰ ਦੋਸ਼ ਲਾਤੇ।
ਅੱਛਾ ਜੀ,
ਉਹ ਸਾਰੀ ਗੱਲ ਹੁੰਦੀ ਸੀਗੀ। ਤੇ ਪਿਛਲਾ ਜਿਹੜਾ ਜਥੇਦਾਰ ਗਿਆ ਗਿਆਨੀ ਹਰਪ੍ਰੀਤ ਸਿੰਘ ਬਲਟੋਹਾ, ਉਹਦੇ ਸਾਹਮਣੇ ਪੇਸ਼ ਹੋਇਆ ਸੀਗਾ ਉੱਥੇ ਸਕੱਤਰੇਤ 'ਚ, ਤੇ ਉੱਥੇ ਉਹ ਵੀ ਵੀਡੀਓ ਅੱਜ ਕੱਲ੍ਹ ਹੀ ਵਾਇਰਲ ਹੋਈ ਆ। ਦੇਖੋ ਵਾਇਰਲ ਵੀਡੀਓ ਹੋ ਰਹੀ ਆ, ਜਦੋਂ ਉਹਨਾਂ ਨੂੰ ਵਾਸਤੇ ਲੈਬ ਹੋ ਸਕਦਾ ਫਿਰ ਭਗਵੰਤ ਮਾਨ ਵਾਸਤੇ ਕਿਉਂ ਨਹੀਂ? ਉਹਨਾਂ ਨੇ ਗੋਲਕਾਂ ਲੁੱਟੀਆਂ ਨੇ, 90 ਲੱਖ ਰੁਪਈਆ ਜਿਹੜਾ ਤਿਉਹਾਰਾਂ 'ਤੇ ਖਰਚ ਕੀਤਾ। ਬਾਦਲ ਸਰਕਾਰ ਸੀ ਉਦੋਂ, ਇਹਦੀ ਸਰਸੇ ਵਾਲੇ ਸਾਧ ਦੀ ਵੀਡੀਓ ਚਲਾਉਂਦੇ ਰਹੇ ਨੇ ਪੁਲਿਸ ਪ੍ਰੋਟੈਕਸ਼ਨ ਦੇ ਕੇ। ਉਦੋਂ ਦਖਲਅੰਦਾਜ਼ੀ ਨਹੀਂ ਸੀ ਜਦੋਂ ਇਹ ਫੋਨ ਕਰਦੇ ਸੀਗੇ ਉੱਥੇ ਉਹਨਾਂ ਨੂੰ ਵੀ ਐਂ ਕਰ ਦੋ ਐਂ ਕਰ ਦੋ, ਜਥੇਦਾਰਾਂ ਨੂੰ ਦਬਕੇ ਮਾਰ ਕੇ ਉਹਨਾਂ ਤੋਂ ਜਿਹੜੀਆਂ ਹੈਗੀਆਂ ਨੇ ਮਾਫੀਆਂ ਦਵਾਈਆਂ। ਇੱਕ ਕੌਲੀ ਚੱਟ ਇਹਨਾਂ ਦਾ ਚੀਮਾ ਉਹ ਲਿਖ ਕੇ ਲੈ ਕੇ ਆਇਆ, ਸਾਰਾ ਕੁਝ ਤਾਂ ਹੈਗਾ, ਸਬੂਤ ਨੇ। ਉਹਨਾਂ ਨੇ ਵੀ ਉਹਦੇ ਪੈਰੋਕਾਰਾਂ ਨੇ ਸਾਧਿਆਂ ਨੇ ਵੀ ਕਹਿਤਾ ਵੀ ਹਾਂ ਇਹਨਾਂ ਨੇ ਸਾਰਾ ਕੁਝ ਆਪ ਹੀ ਕਰਿਆ, ਅਸੀਂ ਆਹ ਫਲਾਣੇ ਫਲਾਣੇ ਜਥੇਦਾਰ ਨੇ ਇਹਨਾਂ ਨੇ ਦਬਕੇ ਆਪ ਹੀ ਮਾਰੇ ਨੇ, ਆਹ ਕੁਛ ਹੋਇਆ, ਸਾਰਾ ਕੁਛ ਦਾ ਜੱਗਰ ਆ।
2 ਦਸੰਬਰ 2024 ਨੂੰ ਆਪ ਮੰਨਿਆ, ਹੁਣ ਝੂਠ ਬੋਲਦਾ ਫਿਰਦਾ। ਇਹ ਬਖਸ਼ੇ ਨਹੀਂ ਜਾਣਗੇ। 328 ਸਰੂਪਾਂ ਦਾ ਮਾਮਲਾ ਤੇ ਇਹਦੇ ਵਿੱਚ ਸਾਰਾ ਕੁਝ ਜਾਂਚ ਸਹੀ ਤਰੀਕੇ ਨਾਲ ਹੋਵੇ, ਇਨਸਾਫ ਮਿਲੇ। ਅਸੀਂ ਕਹਿੰਦੇ ਹਾਂ ਠੋਕ ਕੇ ਕਾਰਵਾਈ ਹੋਣੀ ਚਾਹੀਦੀ ਆ ਜਿੰਨੇ ਵੀ ਆਉਂਦੇ ਨੇ। ਤੇ ਭਗਵੰਤ ਮਾਨ ਸਰਕਾਰ ਨੂੰ ਅਸੀਂ ਇਹ ਵੀ ਕਹਿੰਦੇ ਸਖਤ ਕਾਨੂੰਨ ਬਣਾਓ ਤਾਂ ਕਿ ਜਿਹੜੇ ਬੇਅਦਬੀ ਵਾਲੇ ਨੇ ਉਹਨਾਂ ਤੇ ਸਖਤ ਸ਼ਿਕੰਜਾ ਕੱਸਿਆ ਜਾਵੇ, ਉਮਰ ਕੈਦ ਘੱਟ ਤੋਂ ਘੱਟ ਜਾਂ ਫਾਂਸੀ ਦੀ ਸਜ਼ਾ ਹੋਵੇ। ਤੇ ਤੀਜਾ ਜਿਹੜਾ ਬਾਈਬਲ ਕਾਂਡ, ਇਹਨਾਂ ਨੇ ਗੋਲੀਆਂ ਮਾਰੀਆਂ ਨੇ ਬਾਦਲ ਕਿਆਂ ਨੇ, ਦੋ ਸਿੰਘ ਸ਼ਹੀਦ ਕਰੇ ਨੇ, ਇਨਸਾਫ ਮੰਗਦੇ ਸੀ ਉਹ। ਉਹ ਚਲਾਨ ਪੇਸ਼ ਕਰਕੇ ਜਿਹੜੇ ਉਹਦੇ ਦੋਸ਼ੀ ਨੇ ਉਹਨਾਂ ਨੂੰ ਅੰਦਰ ਫੜ ਕੇ ਸਿੱਟਿਆ ਜਾਵੇ। ਉਹਦੇ ਵਿੱਚ ਸੁਖਬੀਰ ਬਾਦਲ ਵੀ ਆਉਂਦਾ, ਉਹਦੇ ਵਿੱਚ ਸੁਮੇਧ ਸੈਣੀ ਵੀ ਆਉਂਦਾ, ਉਹਦੇ ਵਿੱਚ ਉਮਰਾ ਨੰਗਲ ਹੋਣੀ, ਸਾਰੇ ਵੱਡੇ ਵੱਡੇ ਜਿਹੜੇ ਨੇ ਉਹ ਆਉਂਦੇ ਨੇ। ਇਸ ਕਰਕੇ ਉਹ ਚਲਾਨ ਪੇਸ਼ ਕਰਕੇ ਇਹਨੂੰ ਅੰਦਰ ਤੁੰਨਿਆ ਜਾਵੇ ਤਾਂ ਸਿੱਖ ਸੰਗਤਾਂ ਦੇ ਹਿਰਦੇ ਨੇ ਜਿਹੜੇ ਬਲੂੰਦਰੇ ਹੋਏ ਨਾ, ਉਹ ਤਾਂ ਸ਼ਾਂਤ ਹੋਣਗੇ। ਸਾਰੀਆਂ ਸੰਗਤਾਂ ਹੀ ਮੰਗਤ ਕਰਦੀਆਂ ਨੇ। ਅਸੀਂ ਵੀ ਕਹਿੰਦੇ ਆ, ਅਸੀਂ ਇਸ 328 ਸਰੂਪਾਂ ਦੇ ਨਾਲ ਭਗਵੰਤ ਮਾਨ ਦੇ ਨਾਲ ਆ। ਇਸ ਗੱਲ ਤੇ ਠੋਕ ਕੇ ਕਾਰਵਾਈ ਕਰੇ ਇਹਨਾਂ ਤੇ। ਕਿੱਥੇ ਨੇ ਉਹ ਸਰੂਪ ਦੱਸਣ? ਇਹ ਸਾਰੇ ਚੋਰ ਇਕੱਠੇ ਹੋਏ ਨੇ। ਫਿਰ ਜੇ ਜਥੇਦਾਰ ਸਾਹਿਬ, ਜੇ ਤੁਸੀਂ ਪੰਥ ਦੇ ਜਥੇਦਾਰ ਹੋ ਨਾ, ਮੈਂ ਤੁਹਾਨੂੰ ਹੱਥ ਜੋੜ ਕੇ ਅਪੀਲ ਕਰਦਾ, ਸੱਚਮੁੱਚ ਹੀ ਉਸ ਪੰਥ ਦੇ ਹੋ। ਜੇ ਤੁਸੀਂ ਬਾਦਲ ਨੇ ਫਿਰ ਤਾਂ ਨਹੀਂ ਤੁਸੀਂ ਗੱਲ ਕਰਨੀ। ਜੇ ਤੁਸੀਂ ਪੰਥਕ ਹੋ ਫਿਰ ਤੁਸੀਂ ਸਰਕਾਰ ਨੂੰ ਕਹੋ ਵੀ ਇਲੈਕਸ਼ਨ ਕਰਾਵੇ ਸ਼੍ਰੋਮਣੀ ਕਮੇਟੀ ਦੀ। ਜੇ ਤੁਸੀਂ ਬਾਦਲ ਦੇ ਲਿਫਾਫੇ 'ਚੋਂ ਨਿਕਲੇ ਹੋਏ ਆ, ਸਭ ਨੂੰ ਪਤਾ, ਤੁਸੀਂ ਫਿਰ ਤੁਹਾਡਾ ਮੂੰਹ ਨਹੀਂ ਖੁੱਲਣਾ ਹੈਗਾ। ਫਿਰ ਤੁਸੀਂ ਨਹੀਂ ਕਹਿਣਾ ਹੈਗਾ ਇਹ ਵੀ ਤੁਸੀਂ ਚੋਣਾਂ ਇਲੈਕਸ਼ਨ ਕਰਾਓ ਸ਼੍ਰੋਮਣੀ ਕਮੇਟੀ ਦੀਆਂ। ਤੁਸੀਂ ਕਿਉਂ ਕਹੋਗੇ? ਤੁਸੀਂ ਤਾਂ ਬਾਦਲ ਦੇ ਬਣਾਏ ਹੋਏ ਹੋ, ਤੁਸੀਂ ਬਾਦਲ ਦੇ ਜਿਹੜਾ ਉਹਨੂੰ ਬਚਾਉਣ ਵਾਸਤੇ ਲੱਗੇ ਹੋਏ ਹੋ। ਇਸ ਕਰਕੇ ਜਿਹੜਾ ਸਭ ਲੋਕ ਜਾਣਦੇ ਨੇ ਵੀ ਜਿਹੜੀ ਕੌਣ ਕਿੱਥੇ ਕੀ ਕਰਦਾ ਪਿਆ।
ਤੇ ਹੁਣ ਇੱਕ ਸਵਾਲ ਪੁੱਛਣਾ ਚਾਹੁੰਦਾ ਜੀ, ਹੁਣ ਜਿਵੇਂ ਇੱਥੇ ਭਗਵੰਤ ਮਾਨ 15 ਨੂੰ ਤਲਬ ਕੀਤਾ ਗਿਆ ਜੀ, ਉੱਥੇ ਇੱਕ 15 ਨੂੰ ਨਗਰ ਕੀਰਤਨ ਹੀ ਪਹੁੰਚਣਾ ਗੁਰਾਂ ਕੀ ਵੀਰ, ਜਿਹੜੀ ਸਮਾਣਾ ਸਾਹਿਬ ਸਮਾਣਾ ਤੋਂ ਚੱਲਿਆ ਹੋਇਆ ਗੁਰਾਂ ਦੀ ਵੀਰ ਇੱਕ ਤਰੀਕ ਤੋਂ ਚੱਲਿਆ ਸੀਗਾ, ਵੀ ਉੱਥੇ ਹੁਣ ਗੁਰੂ ਬੇਅਦਬੀ ਦੀ ਵੀ ਗੱਲ ਵੀ ਕੀਤੀ ਜਾਊਗੀ ਵੀ ਜਿਹੜੇ ਕਾਨੂੰਨ ਬਣਨਾ ਚਾਹੀਦਾ ਹੈ ਜਿਹੜਾ ਇੰਨੇ ਟਾਈਮ ਤੋਂ ਟਾਵਰ ਤੇ ਬੈਠੇ ਨੇ ਗੁਰੂ ਸਿੰਘ ਖਾਲਸਾ ਜੀ, ਤੇ ਬੰਦੀ ਸਿੰਘਾਂ ਦੀ ਵੀ ਗੱਲ ਕੀਤੀ ਜਾਊਗੀ 15 ਨੂੰ, ਤੁਸੀਂ ਪਹੁੰਚੋਗੇ ਉੱਥੇ?
ਸਾਡਾ ਤਾਂ ਮੁਹੱਲਾ, ਇਹਦਾ ਮੁਹੱਲਾ ਕੱਢਾਂਗੇ, ਸਾਡਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ ਉਹਨਾਂ ਦੀ ਗੱਲਬਾਤ ਨਾਲ। ਅਸੀਂ ਤਾਂ ਸਾਨੂੰ ਪਤਾ ਲੱਗ ਜੂ, ਸਾਡਾ ਤਾਂ ਮੁਹੱਲਾ ਉਸ ਦਿਨ ਮਾਘੀ ਤੇ ਮੱਲ ਜਾਵਾਂਗੇ, ਉਸੇ 15 ਤਰੀਕ ਦਾ ਮੁਹੱਲਾ ਪਤਾ ਲੱਗ ਜੂ ਆਪ ਹੀ। ਇਹ ਤਾਂ ਹੁਣ ਉਹ ਜਥੇਦਾਰ ਨੇ ਬੁਲਾਇਆ ਮੁੱਖ ਮੰਤਰੀ ਨੂੰ, ਕੀ ਸਵਾਲ ਜਵਾਬ ਹੁੰਦੇ ਨੇ ਆਪ ਥੋੜਾ ਸਭ ਕੁਝ ਆ ਜੂਗਾ। ਹੁਣ ਜਥੇਦਾਰ ਕਹੇ ਜੇ ਭਗਵੰਤ ਮਾਨ ਨੂੰ ਬੁਲਾਇਆ ਵੀ ਤੂੰ ਜਿਹੜਾ ਹੈਗਾ ਕਾਨੂੰਨ ਸਖਤ ਬਣਾ, ਉਹ ਗੱਲ ਕਰੇ ਨਾ।
ਜਥੇਦਾਰ ਕਿਉਂ ਗੱਲ ਨਹੀਂ ਕਰਦਾ ਬੰਦੀ ਸਿੰਘਾਂ ਦੀ ਜੀ?
ਬੰਦੀ ਸਿੰਘਾਂ ਦੀ ਕਰ ਰਹੇ ਨੇ ਗੱਲ, ਸਾਰੇ ਕਰਦੇ ਨੇ।
ਕਰ ਰਹੇ ਨੇ ਜੀ,
ਹੁਣ ਤਾਂ ਬਾਦਲ ਵੀ ਕਰਦਾ ਰੋ ਰੋ ਕੇ ਵੀ ਮੈਨੂੰ ਬੰਦੀ ਸਿੰਘਾਂ ਨੂੰ ਛੱਡ ਦੂੰਗਾ। ਉਹ ਜਦ ਤੱਕ ਉਹਨੂੰ ਬੰਦੀ ਸਿੰਘ ਯਾਦ ਨਹੀਂ ਆਏ ਜਦੋਂ ਇਹਨਾਂ ਦੀ ਸਰਕਾਰ ਸੀ। ਲੋਕ ਸਾਰਾ ਕੁਝ ਜਾਣਦੇ ਨੇ, ਹੁਣ ਇਹ ਆਉਂਦੇ ਨਹੀਂ। ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਬੇਅਦਬੀਆਂ ਕਰਾਈਆਂ ਨੇ। ਹਰਸਿਮਰਤ ਕੌਰ ਬਾਦਲ ਨੇ ਕਿਹਾ ਸੀ ਵੀ ਮਹਾਰਾਜ ਜੀ ਨੇ ਬੇਅਦਬੀਆਂ ਕੀਤੀਆਂ ਨੇ, ਜੇ ਕਰਾਈਆਂ ਜਿਨ੍ਹਾਂ ਦਾ ਹੱਥ ਉਹਨਾਂ ਦਾ ਕੱਖ ਨਾ ਰਹੇ, ਹੁਣ ਇਹਨਾਂ ਦਾ ਉਹ ਸਾਰਾ ਕੁਝ ਹੋ ਗਿਆ। ਉਹਦੀ ਅਰਦਾਸ ਬਹੁਤ ਸੁਣ ਨੇੜੇ ਸੁਣ ਲਈ। ਹਜੇ ਆਹ 328 ਸਰੂਪਾਂ ਨੇ ਜਦ ਹੀ ਮੰਨ ਦੇਣੇ ਆ ਇਹ। ਇਹਨਾਂ ਨੇ ਬਹੁਤ ਕੁਝ ਕੀਤਾ ਪੰਥ ਨਾਲ, ਇਹਨਾਂ ਨੇ ਗੱਦਾਰੀਆਂ ਕੀਤੀਆਂ। ਸ਼੍ਰੋਮਣੀ ਕਮੇਟੀ ਤੇ ਇਹਨਾਂ ਦਾ ਕਬਜ਼ਾ ਬਾਦਲ ਦਾ। ਬਾਦਲ ਨੂੰ ਤਲਬ ਕਰਿਆ ਸੀ ਜਿਹੜੇ ਜਥੇਦਾਰਾਂ ਨੇ, ਇੱਕ ਮਹੀਨੇ ਦੇ ਅੰਦਰ ਘਰੇ ਤੋਰ ਤੇ ਉਹਨਾਂ ਨੂੰ ਜਦੀ ਅਹੁਦੇ ਤੋਂ ਹਟਾਤਾ, ਗ੍ਰੰਥੀ ਬਣਾਤੇ ਸਾਰੇ।
ਹੁਣ ਮੈਨੂੰ ਦੱਸੋ ਵੀ ਜਥੇਦਾਰ ਵੱਡਾ ਕਿ ਬਾਦਲ ਵੱਡਾ?
ਜਥੇਦਾਰ।
ਜਥੇਦਾਰ ਕਿਵੇਂ ਵੱਡਾ? ਬਾਦਲ ਹੀ ਵੱਡੇ ਨੇ, ਜਦੋਂ ਉਹਨਾਂ ਨੇ ਹਟਾ ਕੇ ਘਰੇ ਭੇਜਤੇ। ਜੇ ਜਥੇਦਾਰ ਵੱਡਾ ਹੁੰਦਾ ਫਿਰ ਇਹ ਚੂੰ ਨਹੀਂ ਸੀ ਕੱਢਦਾ। ਇਹ ਤਾਂ ਜਥੇਦਾਰ ਨੂੰ ਦਬਕੇ ਮਾਰਦਾ।
ਜਥੇਦਾਰ ਵੀ ਫਿਰ ਮਤਲਬ ਬਾਦਲਾਂ ਦੇ ਇਸ਼ਾਰਿਆਂ ਤੇ ਚੱਲਦਾ, ਤੁਹਾਡਾ ਕਹਿਣ ਦਾ ਭਾਵ ਇਹੀ ਹੈ ਜੀ?
ਸਾਰਾ ਕੁਝ ਬਾਦਲਾਂ ਦੇ, ਬਾਦਲ ਅਕਾਲ ਤਖਤ ਨੂੰ ਵਰਤ ਰਹੇ ਨੇ, ਬਾਦਲ ਹੀ ਜਥੇਦਾਰ ਨੂੰ ਵਰਤ ਰਹੇ ਨੇ।
ਨਹੀਂ, ਜਦੋਂ ਕਿ ਸੁਪਰੀਮ ਹੁੰਦੀ ਹੈ ਸਿੱਖਾਂ ਦੀ, ਇੱਕ ਸੁਪਰੀਮ ਹੁੰਦੀ ਹੈ, ਸੁਪਰੀਮ ਕੋਰਟ ਹੁੰਦੀ ਹੈ, ਸੁਪਰੀਮ ਕੋਰਟ ਉੱਤੇ ਕਿਸੇ ਦਾ ਮਤਲਬ ਕੋਈ ਬੰਦਿਸ਼ ਨਹੀਂ ਹੁੰਦੀ ਹੈਗੀ।
ਕਿੱਥੇ ਸੁਪਰੀਮ ਕੋਰਟ ਦਾ?
ਹੁਣ ਇੱਦਾਂ ਹੀ ਧਰਮ ਦੀ ਸੁਪਰੀਮ ਕੋਰਟ ਹੈ ਇਹ ਆਪਣੀ ਅਕਾਲ ਤਖਤ ਸਾਹਿਬ।
ਇਹ ਬਿਲਕੁਲ ਇਹ ਰਾਜਨੀਤਿਕ ਉੱਤੇ ਹੋ ਗਈ, ਸੁਪਰੀਮ ਥੱਲੇ ਦੱਬ ਗਿਆ। ਜਿਹੜਾ ਜਥੇਦਾਰ ਸੀ ਉਹ ਬਾਦਲਾਂ ਦਾ ਗੁਲਾਮ ਆ, ਉਹ ਬਾਦਲਾਂ ਦੇ ਕਹਿਣੇ ਤੇ ਚੱਲਦਾ।
ਜਿਹੜੇ ਨਿਸ਼ਾਨ ਸਾਹਿਬ ਬਣਾਏ ਹੋਏ ਨੇ ਅਕਾਲ ਤਖਤ ਸਾਹਿਬ ਅੱਗੇ ਵੀ ਮੀਰੀ ਦਾ ਪੀਰੀ ਦਾ, ਉਹ ਇਹੀ ਸਿਧਾਂਤ ਕਰਦੇ ਨੇ, ਇੱਕ ਰਾਜਨੀਤੀ ਦਾ ਇਹ ਪ੍ਰਤੀਕ ਆ, ਇੱਕ ਧਰਮ ਦਾ ਪ੍ਰਤੀਕ ਆ।
ਦੇਖੋ, ਜਿਹੜੇ ਧਰਮ ਦਾ ਪ੍ਰਤੀਕ ਆ, ਧਰਮ ਉੱਤੇ ਹੋਣਾ ਚਾਹੀਦਾ, ਰਾਜਨੀਤੀ ਥੱਲੇ ਹੋਣੀ ਚਾਹੀਦੀ ਹੈ। ਅੱਜ ਰਾਜਨੀਤੀ ਉੱਤੇ ਹੋ ਗਈ, ਧਰਮ ਥੱਲੇ ਹੋ ਗਿਆ।
ਉਲਟ ਹੋ ਗਿਆ ਜੀ।
ਇਹ ਬਾਦਲਾਂ ਨੇ ਕਰਿਆ ਸਾਰਾ ਕੁਝ। ਅੱਜ ਮੈਨੂੰ ਬਹੁਤ ਸਾਰੇ ਸੁਣ ਕੇ ਕਹਿਣੇ, ਬਾਦਲਾਂ ਦੇ ਜਿਹੜੇ ਚਮਚੇ ਨੇ, ਕੌਲੀ ਚੱਟ ਨੇ, ਦੇਖੀ ਕਿਵੇਂ ਕਮੈਂਟ ਕਰਦੇ, ਕਿਵੇਂ ਉਹਨਾਂ ਦੇ ਮਿਰਚਾਂ ਲੱਗਣਗੀਆਂ। ਕਰਿਓ ਰੱਜ ਕੇ ਕਮੈਂਟ ਕਰਿਓ।
ਨਹੀਂ, ਬਾਦਲਾਂ ਦੇ ਕਈ ਤਾਂ ਬੁਰਾਈ ਕਰਦੇ ਹੁੰਦੇ ਸੀ ਬਾਦਲਾਂ ਵੱਲ, ਹੁਣ ਉਹਨਾਂ ਨਾ ਬਾਦਲਾਂ ਸਿਫਤਾਂ ਕਰਦੇ ਨੇ ਕਈ ਬੰਦੇ ਉਰੇ ਮੋਰਚੇ ਵਿੱਚ ਹੈਗੇ ਸੀ।
ਬਾਦਲ ਬੁਰਾਈ ਕਾਹਦੀ ਹੈ? ਇਹ ਸੱਚ ਆ। ਜਿਹੜੇ ਸਿਫਤਾਂ ਕਰਦੇ ਨੇ ਉਹ ਬਾਦਲ ਦੇ ਕੌਲੀ ਚੱਟ ਨੇ। ਉਹ ਗੁਰੂ, ਮੈਂ ਉਹਨਾਂ ਨੂੰ ਕਹਿਣਾ ਚਾਹਣਾ, ਜਿਹੜੇ ਬਾਦਲਾਂ ਦੇ ਕਮੈਂਟ ਕਰਨਗੇ ਨਾ, ਜਿਹੜੇ ਮਾੜੇ ਲਿਖਣਗੇ, ਇੱਕ ਗੱਲ ਮੇਰੀ ਨੋਟ ਕਰ ਲਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਨਾ ਟੇਕੋ ਜਾ ਕੇ, ਫਿਰ ਬਾਦਲ ਨੂੰ ਟੇਕਿਆ ਕਰੋ, ਗੁਰੂ ਸਾਹਿਬ ਕੋਲੇ ਨਾ ਜਾਇਆ ਕਰੋ। ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ ਨੇ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਜਿਹੜੇ ਇਨਸਾਫ ਮੰਗਦੇ, ਗੋਲੀਆਂ ਮਾਰ ਕੇ ਇਹਨਾਂ ਨੇ ਮਾਰਿਆ, ਆਪ ਕਬੂਲਿਆ ਇਹਨਾਂ ਨੇ। 328 ਸਰੂਪ ਇਹਨਾਂ ਦੇ ਕਹਿਣ ਦੇ ਕਿੱਧਰ ਗਏ? ਸਾਰਾ ਕੁਝ ਇਹਨਾਂ ਨੇ ਕਰਤਾ। ਹਜੇ ਵੀ ਤੁਸੀਂ ਉਹਦੇ ਗੁਣ ਗਾਉਂਦੇ ਹੋ, ਹਜੇ ਵੀ ਮਾੜੇ ਬੋਲ ਬੋਲਦੇ ਹੋ। ਤੁਸੀਂ ਗੁਰੂ ਕੇ ਸਿੱਖ ਹੈ ਹੀ ਨਹੀਂ ਹੈਗੇ। ਮੱਥਾ ਨਾ ਟੇਕਣ ਜਾਇਓ, ਬਾਦਲ ਨੂੰ ਟੇਕੀ ਜਾਇਓ ਉਹਦੇ ਪੈਰ ਫੜ ਫੜ ਕੇ। ਗੁਰੂ ਸਾਹਿਬ ਨੂੰ ਮੱਥਾ ਨਾ ਟੇਕੋ ਜੇ ਤੁਸੀਂ ਗੁਰੂ ਸਾਹਿਬ ਦੇ ਹੱਕ 'ਚ ਨਹੀਂ ਖੜਨਾ। ਜਾਂ ਬਾਦਲ ਉਹ ਕਮੈਂਟ ਕਰੂਗਾ ਸਾਡੇ ਵਿਰੁੱਧ, ਜਿਹੜਾ ਬਾਦਲ ਦਾ ਕੌਲੀ ਚੱਟ ਹੋਊਗਾ। ਜਿਹੜਾ ਗੁਰੂ ਕਾ ਸਿੱਖ ਆ ਉਹ ਕਦੇ ਨਹੀਂ ਕਰਦਾ। ਗੁਰੂ ਦਾ ਸਿੱਖ, ਗੁਰੂ ਨਾਲ ਖੜਨ ਵਾਲਾ ਕਦੇ ਨਹੀਂ ਮਾੜਾ ਬੋਲੂਗਾ, ਉਹ ਬਾਦਲ ਦੇ ਵਿਰੋਧ 'ਚ ਭੁਗਤੂਗਾ। ਜਿਹੜਾ ਬਾਦਲ ਦਾ ਜੁੰਡੀ ਦਾ ਯਾਰ ਆ, ਕੌਲੀ ਚੱਟ ਆ, ਉਹ ਬਾਦਲ ਦੇ ਹੱਕ 'ਚ ਖੜਨਗੇ। ਖੜੋ, ਜੱਗ ਜਾਣਦਾ, ਮੀਡੀਆ ਸਾਰਾ ਕੁਛ ਆ, ਸਭ ਦੇ ਚਿਹਰੇ ਨੰਗੇ ਹੋਣਗੇ। ਅਸੀਂ ਗੁਰੂ ਨੂੰ ਸਮਰਪਿਤ, ਅਸੀਂ ਗੁਰੂ ਦੀ ਗੱਲ ਕਰਨੀ ਆ।
ਇਹਨਾਂ ਬਾਦਲਾਂ ਦੇ ਖਿਲਾਫ ਕਿਉਂ? ਬਾਦਲਾਂ ਨੇ ਇਹਨਾਂ ਵਿਕਾਸ ਵੀ ਤਾਂ ਕੀਤਾ ਹੈ ਕਿੰਨਾ punjab ਦਾ, ਉਹ ਕਹਿੰਦੇ ਵਿਕਾਸ ਹੀ ਅਸੀਂ ਕਰਿਆ punjab ਦਾ।
ਕੀ ਵਿਕਾਸ? ਆਹੀ ਜੇ ਸੜਕਾਂ ਬਣਾਤੀਆਂ, ਆਹੀ ਵਿਕਾਸ ਆ। ਗੁਰੂ ਗ੍ਰੰਥ ਰੋਲਤਾ, ਬਰਗਾੜੀ ਕਾਂਡ ਕਰਾਤਾ, ਡੇਰਾ ਬਾਦ ਇਹਨਾਂ ਨੇ ਵਧਾਇਆ, ਕੀ ਕੀ ਨਹੀਂ ਕੀਤਾ।
ਫਿਰ ਉੱਥੇ ਉਹਨਾਂ ਨੇ ਫਿਰ ਦੂਜੀ ਜਗ੍ਹਾ ਉਹਨਾਂ ਨੇ ਵਿਰਾਸਤਾਂ ਵੀ ਸਾਂਭੀਆਂ ਨੇ ਸਿੱਖ ਧਰਮ ਦੀ, ਜਿਵੇਂ ਵਿਰਾਸਤ ਖਾਲਸਾ ਤੇ ਉਹ ਸੁੰਦਰੀਕਰਨ ਵੀ ਕੀਤਾ ਅੰਮ੍ਰਿਤਸਰ ਦਾ, ਇਹ ਵੀ
ਕਿਹੜੀ ਵਿਰਾਸਤ ਸਾਂਭ ਲਈ? ਤੇ ਦੇਖੋ, ਇਹ ਤਾਂ ਸਰਕਾਰਾਂ ਦਾ ਕੰਮ ਬਣਦਾ, ਜਿੱਥੇ ਉਹਨਾਂ ਨੇ ਚੰਗਾ ਕੰਮ ਕੀਤਾ ਉਹਨੂੰ ਚੰਗਾ ਕਿਹਾ ਜਾਊਗਾ। ਪਰ ਜਿਨ੍ਹਾਂ ਨੇ ਰੱਜ ਕੇ ਘਾਣ ਕੀਤਾ ਉਹ ਨਹੀਂ ਅਸੀਂ ਕਹਿਣੋਂ ਹਟਾਂਗੇ। ਫਿਰ ਕਹਿਣੇ ਕਾਂਗਰਸ ਨੇ ਵੀ ਰੱਜ ਕੇ ਸਾਡਾ ਘਾਣ ਕੀਤਾ। ਗੁਰੂ ਗ੍ਰੰਥ ਗੁਰੂ ਸਾਹਿਬ ਦਾ ਜਿਹੜਾ ਹੈਗਾ ਤਖਤ ਨੂੰ ਢਾਇਆ ਉਹਨਾਂ ਨੇ, ਤੇ ਸਾਡੇ punjab ਦੇ ਜਿਹੜੇ ਲੋਕ ਨੇ, ਜਿਨ੍ਹਾਂ ਨੇ ਤਖਤ ਨੂੰ ਢਾਇਆ ਕਾਂਗਰਸ ਨੇ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਸ਼ਹੀਦ ਕੀਤਾ, 84 ਦਾ ਕਾਂਡ ਕਰਾਇਆ, ਗਲਾਂ 'ਚ ਟਾਇਰ ਪਾਏ ਜਿਹੜੀ ਕਾਂਗਰਸ ਨੇ, ਅਸੀਂ ਉਹਨਾਂ ਨੂੰ ਵੋਟਾਂ ਪਾ ਪਾ ਕੇ punjab ਦੇ ਵਿੱਚ ਸਰਕਾਰ ਉਹਨਾਂ ਦੀ ਗੈਵਾਰੀ ਲਿਆਂਦੀ।
ਹੁਣ ਜੇ
ਬਾਦਲ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਈ, ਕਿੰਨੇ ਵਾਰੀ ਕਰਾਈ, ਕਿੰਨੇ ਸਿੰਘਾਂ ਨੂੰ ਝੂਠੇ ਮੁਕਾਬਲੇ ਵਿੱਚ ਇਹਨਾਂ ਨੇ ਸ਼ਹੀਦ ਕੀਤਾ, ਕਿੰਨਾ ਕੁਛ ਕੀਤਾ। ਅਸੀਂ ਉਹਨਾਂ ਨੂੰ ਵੋਟਾਂ ਪਾ ਕੇ ਰਾਜ ਭਾਗ ਦੇਤਾ। ਸਾਡੇ ਲੋਕ ਇਹੋ ਜਿਹੇ ਨੇ, ਭੁੱਲ ਜਾਂਦੇ ਨੇ, ਛੇਤੀ ਭੁੱਲ ਜਾਂਦੇ ਨੇ। ਉਹਨਾਂ ਨੂੰ ਕੀ ਚਾਹੀਦਾ? ਉਹਨਾਂ ਨੂੰ ਸੜਕਾਂ ਚਾਹੀਦੀਆਂ, ਉਹਨਾਂ ਨੂੰ ਆਟਾ ਦਾਲ ਚਾਹੀਦਾ। ਗੁਰੂ ਨਾਲ ਉਹਨਾਂ ਨੂੰ ਕੋਈ ਮਤਲਬ ਨਹੀਂ ਸਾਡੇ ਲੋਕਾਂ ਨੂੰ। ਹੁਣ ਵੀ ਝੰਡੇ ਚੱਕੀ ਫਿਰਦੇ ਨੇ ਕਈ ਕੌਲੀ ਜੱਟ ਉਹਦੇ ਮਗਰ, ਬਾਦਲਾਂ ਦੇ ਨਾਲੇ ਕਾਂਗਰਸ ਦੇ ਮਗਰ ਤੁਰੇ ਫਿਰਦੇ ਨੇ। ਇਸ ਕਰਕੇ ਜਿਹੜਾ ਗੁਰੂ ਤੇ ਗ੍ਰੰਥ ਨੂੰ ਤੇ ਪੰਥ ਨੂੰ ਸਮਰਪਿਤ ਆ, ਕਦੇ ਨਹੀਂ ਉਹਨਾਂ ਮਗਰ ਤੁਰਦਾ, ਪਾਪੀਆਂ ਦੇ ਮਗਰ। ਇਹ ਬਖਸ਼ੇ ਨਹੀਂ ਜਾਣਗੇ। ਗੁਰੂ ਦੀ ਮਾਰ ਇਹਨਾਂ ਨੂੰ ਪੈਣੀ ਆ, ਸਾਰਿਆਂ ਦੇ ਸਾਹਮਣੇ ਪੈਣੀ, ਤੁਸੀਂ ਦੇਖੀ ਜਾਇਓ ਕੀ ਗੱਲਬਾਤ ਬਣਦੀ।
ਹੁਣ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਇਲਜ਼ਾਮ ਲਗਾਇਆ ਗਿਆ ਭਗਵੰਤ ਮਾਨ ਉੱਤੇ, ਸੀਐਮ ਭਗਵੰਤ ਮਾਨ ਉੱਤੇ, ਵੀ ਇਹ ਵੀਡੀਓ ਵਾਇਰਲ ਹੋਈ ਹੈ ਜਿਹੜੀ ਵੀ ਗੁਰੂਆਂ ਦੀ ਬੇਅਦਬੀ ਕੀਤੀ ਹੈ ਨੇ ਸ਼ਰਾਬ ਦੇ ਛਿੱਟੇ ਮਾਰ ਕੇ, ਤੇ ਸੰਤ ਭਿੰਡਰਾਂ ਵਾਲੇ ਦੀ ਫੋਟੋ ਉੱਤੇ ਜਿਹੜਾ ਉਹ ਵੀਡੀਓ 'ਚ ਸਾਹਮਣੇ ਆ ਰਿਹਾ ਵੀ ਉਹਦੀ ਵੀ ਬੇਅਦਬੀ ਕੀਤੀ ਹੈ।
ਜੇ ਉਹ ਅਸਲ ਫੋਟੋ ਆ, ਉਹਨੂੰ ਭਗਵੰਤ ਮਾਨ ਨੂੰ ਬੰਨ੍ਹ ਕੇ ਉੱਥੇ ਕੋੜੇ ਮਾਰੇ ਜਾਣ, ਅਸੀਂ ਨੇੜੇ ਨਹੀਂ ਲੱਗਦੇ ਕਿਸੇ ਦੇ। ਜੇ ਸਹੀ ਆ, ਸਾਬਤ ਹੁੰਦਾ, ਭਗਵੰਤ ਮਾਨ ਨੂੰ ਸੱਦ ਕੇ ਥੰਮਲੇ ਨਾਲ ਬੰਨ੍ਹ ਕੇ ਉਹਦੇ ਕੋੜੇ ਮਾਰੇ ਜਾਣ।
ਤੁਹਾਨੂੰ ਲੱਗਦਾ ਵੀ ਬਿਨਾਂ ਹਲੇ ਪ੍ਰੂਫ, ਕਿਸੇ ਪ੍ਰੂਫ ਤੋਂ, ਵੀਡੀਓ ਤੋਂ, ਜਦੋਂ ਹਲੇ ਉਹਦੀ ਫੋਰੈਂਸਿਕ ਜਾਂਚ ਨਹੀਂ ਹੋਈ ਹੈਗੀ, ਉਸ ਤੋਂ ਬਿਨਾਂ ਇਲਜ਼ਾਮ ਲਾਉਣੇ ਸਹੀ ਗੱਲ ਹੈ ਸੀਐਮ ਉੱਤੇ?
ਜਾਂਚ ਹੋਵੇ ਜੇ, ਦੇਖੋ ਇਹਦੀ ਜਾਂਚ ਹੋਣੀ ਚਾਹੀਦੀ, ਐਵੇਂ ਕਿਸੇ ਤੇ ਗਲਤ ਇਲਜ਼ਾਮ ਲਾਈ ਜਾਣੇ। ਜੇ ਸਹੀ ਆ ਫਿਰ ਉਹ ਨੇੜੇ ਨੂੰ ਲੱਗਦਾ, ਬੰਨ੍ਹ ਲਓ ਉਹਨੂੰ। ਫਿਰ ਅਕਾਲੀ ਫੂਲਾ ਸਿੰਘ ਵਾਲਾ ਕੰਮ ਕਰੇ।
ਹਾਂ, ਉਹ ਕਹਾਣੀ ਸਮਝਣਾ ਚਾਹੁੰਦਾ ਜੀ, ਕੋੜੇ ਕਿਉਂ ਮਾਰੇ ਸੀ ਮਹਾਰਾਜਾ ਰਣਜੀਤ ਸਿੰਘ ਦੇ ਜੀ?
ਉਹ ਕੋੜੇ ਤਾਂ ਮਾਰੇ ਸੀਗੇ, ਉਹਨੇ ਆਪਣੇ ਨਾ ਮੋਰਾਂ ਨਾਚੀ ਸੀਗੀ, ਉਹਦਾ ਨਾਚ ਦੇਖ ਲਿਆ ਸੀਗਾ ਤੇ ਮਹਾਰਾਜ ਨੂੰ ਦੱਸਤਾ ਸਿੰਘਾਂ ਨੇ ਜਾ ਕੇ ਵੀ ਇਹ ਆਪਣੇ ਅਕਾਲੀ ਫੂਲਾ ਸਿੰਘ ਜਥੇਦਾਰ ਜੀ, ਇਹਨੇ ਉਸੇ ਨਾਚੀ ਨਚਾ ਲਈ। ਤੇ ਮਹਾਰਾਜ ਕਹਿੰਦੇ, ਆਪਣੇ ਅਕਾਲੀ ਫੂਲਾ ਸਿੰਘ ਕਹਿੰਦਾ ਇਹਨੂੰ ਫਤਿਹ ਬੁਲਾਉਣੀ, ਕਾਣੇ ਨੂੰ ਬੰਦ ਕਰੋ, ਕਾਣੇ ਨੂੰ। ਉਹਨੂੰ ਫਿਰ ਉਹ ਕਿਹਾ ਕਿਉਂ ਕਰ, ਕਹਿ ਦਿਓ ਕਾਣੇ ਢੱਗੇ ਨੂੰ, ਕਿਉਂ ਕਰਦਾ ਕਾਲੇ ਬੱਗੇ ਨੂੰ, ਵੀ ਚਿੱਟੀ ਦਾੜ੍ਹੀ ਨੂੰ ਕਿਉਂ ਕਾਲਾ ਕਰਦਾ, ਅੰਤਕਾਰ ਨੂੰ ਮਰਨਾ ਹੈ। ਕਹਿੰਦਾ ਕਿਉਂ ਮੂੰਹ ਨੂੰ ਕਾਲਾ ਕਰਨਾ ਹੈ। ਇਹ ਕਿਹਾ ਮਹਾਰਾਜਾ ਰਣਜੀਤ ਸਿੰਘ ਨੂੰ ਉਸ ਟਾਈਮ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਨੇ।
ਕਲਫ ਦਾ ਚੱਕ ਸੀਗਾ ਰੌਲਾ ਜੀ, ਕਲਫ ਦਾ ਹੀ।
ਕਲਫ ਵੀ ਲਾਦੀ, ਆਹੋ ਕਲਫ ਲਾਉਂਦਾ ਤਾਂ ਹੀ ਕਿ ਕਿਉਂ ਉਹ ਦੇਖੋ ਉਹ ਜਥੇਦਾਰ ਸੀਗਾ, ਉਹ ਕਹਿ ਸਕਦਾ ਸੀ, ਕਿਹਾ ਉਹਨੇ।
ਕਲਫ
ਫਿਰ ਉਹ ਮਹਾਰਾਜਾ ਰਣਜੀਤ ਸਿੰਘ ਆਇਆ ਨਿੰਮ ਕੇ, ਮੈਂ ਹਾਜ਼ਰ ਹਾਂ, ਕੋੜੇ ਵੀ ਉਹਦੇ ਮਾਰੇ, ਉਹ ਕਹਿੰਦਾ ਸਾਰਾ ਕੁਝ ਹੋ ਗਿਆ। ਦੇਖੋ ਗੱਲ ਇਹ ਆ ਵੀ ਜਿਹੜਾ ਜਥੇਦਾਰ ਆ ਸਾਰਾ ਕੁਝ ਕਰ ਸਕਦਾ।
ਹੁਣ ਵੀ ਜਿਹੜੀ ਕਿ ਗੱਲ ਨੂੰ ਵੀ।
ਹੁਣ ਅੱਜ ਵਾਲੇ ਬਾਦਲ, ਜਦੋਂ ਕਬੱਡੀ ਹੁੰਦੀ ਸੀ ਕਿਵੇਂ ਉੱਥੋਂ ਫਿਲਮੀ ਐਕਟਰਾਂ ਨੂੰ ਲਿਆ ਲਿਆ ਨਚਾਉਂਦੇ ਤੇ ਕਿਸੇ ਜੁਰਤ ਦੀ ਜਥੇਦਾਰ ਜੁਰਤ ਪਈ ਉਹਨਾਂ ਨੂੰ ਤਲਬ ਕਰਨ ਦੀ?
ਹਾਂਜੀ,
ਉਹ ਤਾਂ ਉਹੀ ਅਕਾਲੀ ਫੂਲਾ ਸਿੰਘ ਸੀਗਾ। ਪਤਾ ਨਹੀਂ ਕਿੰਨੀਆਂ ਕੁ ਦੀਆਂ ਇਹਨੇ ਜ਼ਿੰਦਗੀਆਂ ਖਰਾਬ ਕਰਤੀਆਂ। ਇਹਨਾਂ ਦੇ ਵਿੱਚ ਅਕਾਲੀਆਂ ਦੇ ਵਿੱਚ ਉਹ ਵੀ ਮਹਾਨ ਯੋਧੇ ਬਾਦਲ ਦੀ ਪਾਰਟੀ ਦੇ ਵਿੱਚ ਨੇ, ਉਹ ਕੀ ਨਾਂ ਉਹਦਾ, ਲੁੱਚਾ ਲੰਗਾੜਾ, ਉਹ ਫਿਲਮ ਵਾਲਾ ਜਿਹਦੀ ਨੀਲੀ ਫਿਲਮ ਆਈ ਸੀ, ਉਹ ਵੀ ਮਹਾਨ ਹੋ ਗਏ, ਉਹ ਵੀ ਸਰੋਪੇ ਪਾਉਂਦੇ ਫਿਰਦੇ ਨੇ।
ਕਿਹਦੀ ਗੱਲ ਕਰਦੇ ਹੋ ਜੀ?
ਉਹ ਲੁੱਚੇ ਲੰਗਾੜੇ ਦੀ, ਜਿਹੜਾ ਕੀ ਸੋਚਾ ਕੀ ਆ ਉਹਨੂੰ ਉਦੋਂ ਕਹਿੰਦਾ, ਆਹੋ ਲੁੱਚਾ ਹੀ ਲੰਗਾੜਾ, ਉਹ ਸੋਚਾ ਲੰਗਾ ਕਾਹਦਾ ਉਹ ਹੈਂ?
ਸੋਚਾ ਲੰਗਾ। ਵੀ ਤੁਹਾਨੂੰ ਪ੍ਰੂਫ ਹੋਇਆ ਵੀ ਵੀਡੀਓ ਅਸਲੀ ਆ ਉਹਦੀ?
ਉਹ ਉਹਨੂੰ ਮਾਫ ਕਰ, ਤਖਤ ਤੇ ਬੁਲਾ ਕੇ ਰੇਪ ਕਰਨ ਵਾਲੇ ਮਾਫ ਕਰਦੇ ਨੇ ਇਹ। ਉਹ ਅਕਾਲੀ ਦਲ ਦਾ ਹੁਣ ਪ੍ਰਧਾਨ ਬਣਿਆ ਫਿਰਦਾ, ਲੋਕਾਂ ਨੂੰ ਸੰਬੋਧਨ ਕਰਦਾ ਫਿਰਦਾ, ਉਹ ਪਾਰ ਲਾਉਣਗੇ ਬਾਦਲ ਦੀ ਬੇੜੀ। ਬਲਾਤਕਾਰੀ ਬਹੁਤ ਨੇ ਇਹ। ਇਸ ਕਰਕੇ ਲੋਕ ਤਾਂ ਭੁੱਲ ਜਾਂਦੇ ਨੇ ਸਾਰਾ ਕੁਛ, ਇਹ ਲੋਕਾਂ ਨੂੰ ਯਾਦ ਕਰਨਾ ਚਾਹੀਦਾ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ, ਸੁਖਬੀਰ ਬਾਦਲ ਦੇ ਜਿਹੜੇ ਕੌਲੀ ਜੱਟ ਬਣੇ ਹੋਏ ਨੇ, ਬਲਟੇ ਬਿਰਸੇ ਬਲਟੋਹੇ ਹੋਣੀ ਜਿਹੜੇ ਕਹਿੰਦੇ ਨੇ, ਜੇ ਉਹਨਾਂ ਨੂੰ ਪੁੱਛੇ ਪੱਤਰਕਾਰ 328 ਸਰੂਪਾਂ ਬਾਰੇ ਤੁਹਾਡਾ ਕੀ ਕਹਿਣਾ, ਉਹ ਕਹਿਣਗੇ ਚੱਜ ਦੀ ਗੱਲ ਨਹੀਂ ਕਰਦੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਗੁੰਮ ਹੋ ਗਏ, ਇਹ ਚੱਜ ਦੀ ਗੱਲ ਨਹੀਂ ਹੈਗੀ, ਸ਼ਰਮ ਆਉਣੀ ਚਾਹੀਦੀ ਆ।
ਇਹੋ ਜਿਹੇ ਬਿਆਨ ਦਿੰਦੇ ਨੇ ਉਹ।
ਇਹੋ ਜਿਹੇ ਬਿਆਨ ਦਿੰਦੇ ਨੇ ਬਲਟੋਹੇ ਵਰਗਿਆਂ ਨੂੰ। ਤੇ ਇਹਨਾਂ ਦਾ ਜਿਹੜਾ ਜੁੰਡੀ ਦਾ ਜਾਰਾ ਬਾਦਲ ਨੇ ਹੋਰ ਬਣਾ ਲਿਆ, ਆਹੀ ਸੁੱਚਾ ਲੰਗਾੜਾ, ਇਹਨੂੰ ਵੀ ਪ੍ਰਧਾਨਗੀ ਦੇਤੀ। ਹੁਣ ਇਹ ਪ੍ਰਚਾਰ ਕਰਿਆ ਕਰਨਗੇ ਲੋਕਾਂ ਦੇ ਵਿੱਚ ਜਾ ਕੇ ਵੋਟ ਪਾਓ, ਫਿਰ ਲੋਕ ਇਹ ਲੋਕਾਂ ਨੇ ਦੇਖਣਾ ਫਿਰ ਇਹਨਾਂ ਦਾ ਹੁਣ ਕਰਨਾ ਕੀ ਆ।
ਤੇ ਹੁਣ ਜਿਹੜੇ ਇਲਜ਼ਾਮ ਲਾ ਰਹੇ ਨੇ ਕਈ ਅਕਾਲੀ ਦਲ ਲੀਡਰ ਵੀ ਜਿਹੜਾ ਵੀ ਚੈਲੰਜ ਕੀਤਾ ਜਥੇਦਾਰ ਨੂੰ, ਵੀ ਮੌਕੇ ਤੇ ਜਥੇਦਾਰ ਨੂੰ ਚੈਲੰਜ ਕੀਤਾ ਸੀਐਮ ਭਗਵੰਤ ਮਾਨ ਨੇ, ਵੀ ਕਹਿੰਦਾ ਵੀ ਲਾਈਵ ਜਾਂਚ ਹੋਣੀ ਚਾਹੀਦੀ ਹੈ।
ਉਹ ਚੱਲਣਾ ਚਾਹੀਦਾ, ਲੈ ਪਤਾ ਲੱਗੇ ਵੀ ਕੀ ਗੱਲਬਾਤ ਆ। ਅਸੀਂ ਕਹਿੰਦੇ ਹਾਂ
ਕਈ ਮਤਲਬ ਇਹਨੂੰ ਮਾੜਾ ਵੀ ਕਹਿ ਰਹੇ ਨੇ ਵੀ ਜਥੇਦਾਰ ਨੂੰ ਚੈਲੰਜ ਕਰ ਰਿਹਾ ਹੈ,
ਚੈਲੰਜ ਨਹੀਂ, ਅਸੀਂ ਕਹਿ ਰਹੇ ਹਾਂ, ਸਾਰੇ ਕਹਿ ਰਹੇ ਨੇ ਲਾਈਵ ਚੱਲਣਾ ਚਾਹੀਦਾ।
ਨੰਗੇ ਪੈਰੀ ਵੀ ਸ਼ਰਧਾ ਬੇਨਤੀ ਕਰ ਰਿਹਾ, ਵੀ ਬੇਨਤੀ ਕਰਕੇ ਉਹਨਾਂ ਨੇ ਕਿਹਾ ਵੀ ਮੈਂ ਤਾਂ ਵੀ ਨੰਗੇ ਪੈਰੀ ਆਉਂਗਾ, ਵੀ ਇਹਦਾ ਲਾਈਵ ਟੈਲੀਕਾਸਟ ਹੋਣਾ ਚਾਹੀਦਾ।
ਇਹਦਾ ਬਾਦਲ ਦੇ ਕੌਲੀ ਚਾਟੀ ਕਹਿ ਰਹੇ ਨੇ, ਹਾਂ ਵੀ ਲਾਈਵ ਚਲਾਓ, ਫੇਰ ਹੀ ਪਤਾ ਲੱਗੂ ਲੋਕਾਂ ਨੂੰ। ਅਸੀਂ ਵੀ ਕਹਿੰਦੇ ਹਾਂ ਤਾਂ, ਪਰ ਭਗਵੰਤ ਮਾਨ ਨੂੰ 328 ਰੂਪਾਂ ਜੇ ਹੱਥ ਪਾ ਲਿਆ ਤਾਂ ਸਿਰੇ ਲਾ ਕੇ ਜਾਂਚ ਨੂੰ ਛੱਡੀ, ਅਸਲ ਦੋਸ਼ੀ ਫੜ ਕੇ ਅੰਦਰ ਕਰਿਓ।
ਜੇ ਕਿਤੇ ਇਲਜ਼ਾਮੀ ਫੜੇ ਜਾਂਦੇ ਨੇ ਜਿਨ੍ਹਾਂ ਨੇ ਇਹ ਕੀਤਾ ਹੈ ਸਰੂਪਾਂ ਦਾ, 328 ਸਰੂਪਾਂ ਦਾ,
ਫੜੇ ਤਾਂ ਹੋਏ ਨੇ, ਫੜੇ ਤਾਂ ਹੋਏ ਨੇ, ਉਹ ਦੱਸਣ ਸਾਰੇ ਵੀ ਇਹਦੇ ਵਿੱਚ ਕਿਹੜੇ ਕਿਹੜੇ ਮਗਰਮੱਛ ਆਉਂਦੇ ਨੇ। ਤੇ ਪੰਥ ਦੀ ਮਹਾਨ ਹਸਤੀ ਧਾਮੀ ਕਹਿ ਰਿਹਾ ਵੀ 10-20 ਘਪਲੇ ਤਾਂ ਰੋਜ਼ ਹੁੰਦੇ ਨੇ, ਇਹਨਾਂ ਨੂੰ ਸਾਰਾ ਪਤਾ ਜਿਹੜੇ ਘਪਲੇ ਹੁੰਦੇ ਨੇ।
ਨਾਂ ਨਹੀਂ ਕਿਸੇ ਦਾ ਸਾਹਮਣੇ ਆ ਰਿਹਾ।
ਉਹ ਗੁਰੂ ਕੀ ਗੋਲਕ ਹੈ, ਗਰੀਬ ਦਾ ਮੂੰਹ ਕਦੇ ਵਰਤੇ ਨਹੀਂ ਕਿਸੇ ਗਰੀਬ ਦਾ, ਇਹਨਾਂ ਨੇ ਘਰ ਜਾ ਕੇ ਕਦੇ ਪਾਇਆ ਹੀ ਨਹੀਂ। ਤਾਂ ਹੀ ਤਾਂ ਸਾਰੇ ਮਾਝੇ ਦੇ ਵਿੱਚ ਸਿੱਖੀ ਛੱਡ ਕੇ ਦੂਜੇ ਪਾਸੇ ਤੁਰ ਗਏ ਇਹਨਾਂ ਦੀ ਕਰਤੂਤ ਕਰਕੇ ਸ਼੍ਰੋਮਣੀ ਕਮੇਟੀ ਦੀ। ਜੇ ਉਹਨਾਂ ਨੂੰ ਬੁੱਕਲ ਦੇ ਵਿੱਚ ਲੈਂਦੇ ਨਾ, ਉਹਨਾਂ ਦੇ ਪੁੱਛਦੇ ਜਾ ਕੇ ਵੀ ਤੁਸੀਂ ਕਿਹੜੀ ਦੁੱਖ ਤੋਂ ਗਏ ਹੋ, ਹੋ ਸਕਦਾ ਅੱਜ ਇਹ ਵੱਡਾ ਪਰਿਵਰਤਨ ਨਾ ਆਉਂਦਾ। 3.5 ਲੱਖ ਲੋਕਾਂ ਦੀ ਗਿਣਤੀ ਹੋ ਗਈ ਜਿਹੜੇ ਈਸਾਈਆਂ ਜਾ ਵੜੇ, ਜਾ ਹੀ ਜਾ ਰਹੇ ਨੇ। ਹਜੇ ਮਹਾਨ ਨੇਤਾ, ਹਜੇ ਇਹਨਾਂ ਦੇ ਜੂੰ ਨਹੀਂ ਸਰਕਦੀ ਕੰਨ ਤੇ, ਹਜੇ ਬੈਠੇ ਨੇ ਗੋਲਕਾਂ ਇਕੱਠੀਆਂ ਕਰੀ ਜਾ ਰਹੇ ਨੇ। ਸਾਲ ਦੀਆਂ ਸੌਦੇ ਸਾਧ ਦੀਆਂ ਫਿਲਮਾਂ ਚਲਾਉਣ ਵਾਸਤੇ, ਮਾਫੀ ਦੇਣ ਵਾਸਤੇ 90-90 ਲੱਖ ਗੋਲਕਾਂ ਦਾ ਖਰਚ ਕਰ ਰਹੇ ਨੇ। ਕਿਸੇ ਗਰੀਬ ਦਾ ਘਰ ਨਹੀਂ ਪਾਉਂਦੇ, ਕਿਸੇ ਗਰੀਬ ਦੀ ਧੀ ਦੀ ਸ਼ਾਦੀ ਨਹੀਂ ਕਰਦੇ, ਕਿਸੇ ਬੱਚੇ ਦੀ ਪੜ੍ਹਾਈ ਨਹੀਂ ਫ੍ਰੀ ਕਰਾਉਂਦੇ। ਇਹ ਮਹਾਨ ਨੇ।
ਠੀਕ ਹੈ ਬਾਬਾ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਹੁਣ ਲਾਸਟ ਵਿੱਚ ਕੀ ਕਹਿਣਾ ਚਾਹੋਗੇ ਜੀ?
ਲਾਸਟ ਦੇ ਵਿੱਚ ਤਾਂ ਮੈਂ ਸੰਗਤਾਂ ਨੂੰ ਇਹੀ ਕਹਿਣਾ ਚਾਹੁੰਦਾ, ਆਪਾਂ ਸੱਚ ਦਾ ਸਾਥ ਦੇਣਾ। ਕੌਮੀ ਇਨਸਾਫ ਮੋਰਚਾ ਬੰਦੀ ਸਿੰਘਾਂ ਦੀ ਰਿਹਾਈ ਲੱਗਿਆ ਤੇ ਬਾਦਲ ਜਦੋਂ ਸੀਗਾ ਉਦੋਂ ਕਹਿੰਦਾ ਸੀ ਮੈਂ ਬੰਦੀ ਸਿੰਘਾਂ ਦੀ ਵਾਸਤੇ ਕੁਝ ਨਹੀਂ ਕਰ ਸਕਦਾ, ਕਾਤਲ ਹਵਾਰਾ ਕੀ ਸੇਧ ਦੇਊਗਾ। ਅੱਜ ਉੱਥੇ ਸਟੇਜਾਂ ਤੇ ਕਹਿੰਦਾ ਫਿਰਦਾ ਮੇਰੀ ਸਰਕਾਰ ਬਣਾ ਦਿਓ, ਮੈਨੂੰ ਮੁੱਖ ਮੰਤਰੀ ਬਣਾ ਦਿਓ, ਮੈਂ ਪਹਿਲੀ ਘੁੱਗੀ ਨਾਲ ਬੰਦੀ ਸਿੰਘਾਂ ਦੀ ਰਿਹਾਈ ਕਰਾਉਂਗਾ। ਮੈਂ ਕਹਿੰਦਾ ਦੁਰ ਫਿੱਟੇ ਮੂੰਹ ਤੇਰੇ ਸੁੱਖੇ ਅਮਲੀ ਦੇ, ਤੈਨੂੰ ਉਦੋਂ ਜਦੋਂ ਤੇਰੇ ਵਿੱਚ ਪਾਵਰ ਸੀ ਉਦੋਂ ਤੇਰੀਆਂ ਘੁੱਗੀਆਂ ਕਿੱਥੇ ਗਈਆਂ ਸੀ, ਉਦੋਂ ਕਿਉਂ ਨਹੀਂ ਛੁਡਾਇਆ? ਉਦੋਂ ਤੁਸੀਂ ਖੱਚ ਬਣ ਕੇ ਬਈ ਜੀ ਅਖੌਤੀ ਅਕਾਲੀ ਹੋ, ਕਿਸੇ ਨੇ ਨੀ ਤੁਹਾਨੂੰ ਵੋਟ ਪਾਉਣੀ। ਹੁਣ ਮੈਂ ਸਾਰਿਆਂ ਨੂੰ ਕਹਿਣਾ ਸੱਚ ਦੇ ਰਾਹ ਤੇ ਚੱਲਣਾ, ਆਪਾਂ ਨੇ ਗੁਰੂ ਦੀ ਗੱਲ ਕਰਨੀ, ਗੁਰੂ ਪੰਥ ਨੂੰ ਗ੍ਰੰਥ ਨੂੰ ਸਮਰਪਿਤ ਰਹਿਣਾ। ਜੋ ਪੰਥ ਦੀ ਗੱਲ ਕਰੂਗਾ, ਗੁਰੂ ਗ੍ਰੰਥ ਦੀ ਗੱਲ ਕਰੂਗਾ, punjab ਦੀ ਗੱਲ ਕਰੂਗਾ, ਕਿਸਾਨੀ ਦੀ ਗੱਲ ਕਰੂਗਾ, ਮਜ਼ਦੂਰੀ ਦੀ ਗੱਲ ਕਰੂਗਾ, ਅਸੀਂ ਉਹਦੇ ਨਾਲ ਖੜ੍ਹੇ ਹਾਂ ਤੇ ਸੱਚ ਦਾ ਸਾਥ ਦੇਣਾ। ਪੈ ਸਾਰਿਆਂ ਨੂੰ ਇਹੀ ਬੇਨਤੀ ਹੈ, ਸੱਚ ਤੇ ਤੁਰਨਾ।
ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ,
ਸਾਡੇ ਨਾਲ ਸੀਗੇ ਬਾਬਾ ਤਰਨਾ ਦਲ ਦੇ ਮੁਖੀ ਬਾਬਾ ਰਾਜਾ ਰਾਜ ਸਿੰਘ ਜੀ। ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾ ਮੇਜਰ। ਧੰਨਵਾਦ।